ਸਵਾਗਤ। ਮੈਂ harjinder singh randhawa, ਤੁਸੀਂ ਦੇਖ ਰਹੇ ਹੋ Punjab Television ਔਰ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਜੀ, ਸੰਪਾਦਕ Punjab Television. ਮੈਂ ਜੀ ਆਇਆਂ ਆਖਦਾ।
ਸ਼ੁਕਰੀਆ ਜੀ।
ਅੱਜ ਸ਼ਾਮ ਨੂੰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਬੰਦ ਹੋ ਜਾਏਗਾ ਤੇ ਅੱਜ ਦਿਨ ਵੇਲੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਡੇ ਮਹਾਰਥੀ ਹੋਣਗੇ ਔਰ ਯਤਨ ਰਹੂਗਾ ਸਾਰਿਆਂ ਦਾ ਕਿ ਉਹ ਇੱਕ ਵਾਰੀ ਨੌਕ ਕਰ ਸਕਣ ਵੱਖ-ਵੱਖ ਪਾਕਟਸ ਦੇ ਵਿੱਚ, ਜਿੱਥੇ-ਜਿੱਥੇ ਵੀ ਉਹਨਾਂ ਨੂੰ ਜ਼ਿਆਦਾ ਅਹਿਮੀਅਤ ਲੱਗਦੀ ਆ ਉੱਥੇ-ਉੱਥੇ ਹੀ ਇਹ ਲੋਕ ਅੱਜ ਰਹਿਣਗੇ। 30 ਤਰੀਕ ਦੇ ਸ਼ਾਮ ਦੇ ਵਿੱਚ ਅੱਜ ਹੋਵਾਂਗੇ ਜਦੋਂ, ਤਾਂ ਇੱਕ ਤਰ੍ਹਾਂ ਨਾਲ ਠੰਡ ਠੰਡੌਲਾ ਜਿਹਾ ਹੋ ਜਾਊਗਾ। ਇਸ ਤੋਂ ਪਹਿਲਾਂ ਅਸੀਂ ਲੰਘੀ ਸ਼ਾਮ ਜਿਸ ਡਿਬੇਟ ਵਿੱਚ ਸੀ, ਸੰਵਾਦ ਵਿੱਚ ਸੀ, ਗੱਲਬਾਤ ਸੀਗੀ, ਉਹਦੇ ਵਿੱਚ ਅਸੀਂ ਗੁਰਦਾਸਪੁਰ ਵਾਲੀ ਸਾਈਡ ਦਾ ਜ਼ਿਕਰ ਕੀਤਾ ਸੀ ਔਰ ਉਸ ਪ੍ਰੋਗਰਾਮ ਤੋਂ ਬਾਅਦ ਇੱਕ ਵੱਖਰੀ ਤਰ੍ਹਾਂ ਦੀ ਫੀਡਬੈਕ ਵੀ ਸਾਹਮਣੇ ਆਈ ਹੈ, ਉਹਨੂੰ ਵੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਜਦੋਂ ਅਸੀਂ ਧਰੁਵੀਕਰਨ ਦੀ ਗੱਲ ਕਰ ਰਹੇ ਸੀ, ਪੋਲਰਾਈਜੇਸ਼ਨ ਦੀ ਗੱਲ ਕਰ ਰਹੇ ਸੀਗੇ, ਤਾਂ ਉਹਦੇ ਵਿੱਚ ਜਿਹੜੀ ਕ੍ਰਿਸਚੀਅਨ ਵੋਟ ਆ, ਅਮੂਮਨ ਮੰਨੀ ਜਾਂਦੀ ਹੈ ਕਿ ਉਹ 2 ਤੋਂ 3 ਲੱਖ ਦੇ ਦਰਮਿਆਨ ਵੋਟਰ ਹੈਗਾ। ਲਗਭਗ 3 ਲੱਖ ਕਿਹਾ ਜਾਂਦਾ ਹੈ ਕਿ ਗੁਰਦਾਸਪੁਰ ਕਨਸਟੀਟੂਐਂਸੀ ਦੇ ਵਿੱਚ ਇੰਨੇ ਵੋਟਰ ਕ੍ਰਿਸਚੀਅਨ ਨੇ। ਤੇ ਜੇ ਧਰੁਵੀਕਰਨ ਹੀ ਆ ਤੇ ਇਹ ਧਰੁਵੀਕਰਨ ਆਸਥਾ ਦੇ ਨਜ਼ਰੀਏ ਤੋਂ ਵੀ ਹੈ, ਤਾਂ ਇਹ ਕਿੱਧਰ ਜਾਂਦਾ ਹੈ? ਇਸ ਸਵਾਲ ਨੂੰ ਕਹਿੰਦੇ ਤੁਸੀਂ ਐਡਰੈਸ ਨਹੀਂ ਕੀਤਾ। ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਵੀ ਸੀਗੇ ਕਿ ਇੱਕ ਕੋਣ ਨਹੀਂ, ਕਈ ਕੋਣ ਨੇ, ਥੱਲੇ ਦੇ ਹਿੱਸਿਆਂ 'ਚ ਕਿਵੇਂ ਰਿਐਕਟ ਕਰਦੇ ਆ ਲੋਕ। ਪਰ ਕੁੱਲ ਮਿਲਾ ਕੇ ਜੀ ਅਸੀਂ ਅਜੇ ਵੀ ਉਸੇ ਜਗ੍ਹਾ ਤੇ ਖੜੇ ਆ ਕਿ ਅਯੋਧਿਆ, ਰਾਮ ਮੰਦਿਰ, ਇਹ ਮਾਮਲੇ ਅਸਰ ਜ਼ਰੂਰ ਕਰਦੇ ਆ। ਕਿੰਨੇ ਪ੍ਰਤੀਸ਼ਤ ਤੱਕ ਜੇ ਪੋਲਰਾਈਜੇਸ਼ਨ ਹੋ ਜੇ ਤਾਂ ਨਤੀਜੇ ਬਦਲ ਸਕਦੇ ਨੇ। ਸਰਦਾਰ ਹਮੀਰ ਸਿੰਘ ਜੀ ਇਸ ਗੱਲ ਨੂੰ ਵੀ ਸਮਝਣ ਦੇ ਆਰ ਵਿੱਚ ਸੀਗੇ। ਆਪਾਂ ਇਹਨੂੰ ਅੱਗੇ ਵਧਾਉਂਦੇ ਆ ਥੋੜਾ ਗੱਲ ਨੂੰ। ਵੈਸੇ ਜੇ ਤੁਸੀਂ ਵੱਡੇ ਦ੍ਰਿਸ਼ ਵਿੱਚ, ਵੱਡੇ ਸੀਨ ਵਿੱਚ ਦੇਖੋ ਵਿਸ਼ਾਲ ਕੈਨਵਸ ਦੇ ਉੱਤੇ, ਤੇ ਜਿਨ੍ਹਾਂ 'ਚ ਮੁੱਖ ਟੱਕਰ ਦਿਖਾਈ ਦਿੰਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ, ਉਹਦੇ ਵੱਡੇ ਸਟਾਰ ਕੰਪੇਨਰ ਇੱਕ ਦੂਜੇ ਤੇ ਹਮਲਾ ਬੋਲਣ ਤੋਂ ਕਤਰਾਉਂਦੇ ਰਹੇ। ਈਵਨ ਮੁੱਖ ਮੰਤਰੀ ਵੀ ਅਕਾਲੀਆਂ ਤੇ ਵੱਧ ਹਮਲਾ ਬੋਲਦੇ ਰਹੇ ਆ। ਬੜੀ ਬਚ ਬਚ ਕੇ ਇਹ ਕੰਪੇਨ ਹੋਈ ਆ ਕਿ ਗੱਠਜੋੜ ਨੂੰ ਕੋਈ ਬਹੁਤੀ ਆਂਚ ਨਾ ਆਵੇ, ਪਰ ਫਿਰ ਵੀ ਦਰਮਿਆਨ ਚੋਂ ਮਹੀਨ ਜਿਹਾ ਲੰਘਦਿਆਂ ਇੱਕ ਵਰਤਾਰਾ ਹੈ, ਉਹਨੂੰ ਸਮਝਣ ਦਾ ਯਤਨ ਕਰਦੇ ਆ। ਤੇ ਨਾਲ ਦੀ ਨਾਲ ਅਕਾਲੀ ਭਾਜਪਾ ਗੱਠਜੋੜ ਦੇਰ ਤੱਕ ਇਸ ਧਰਾਤਲ ਦੇ ਉੱਤੇ ਵਿਸਥਾਰ ਲੈਂਦਾ ਰਿਹਾ, ਚਰਚਾ 'ਚ ਰਿਹਾ। ਹੁਣ ਵੀ ਉਹਦੇ ਕਈ ਹਿੱਸੇ, ਜਿਵੇਂ ਕੱਲ ਨਰੇਸ਼ ਗੁਜਰਾਲ ਨੇ ਇੱਕ ਇੰਟਰਵਿਊ ਦੇ ਵਿੱਚ ਬੜਾ ਕਲੀਅਰ ਕਿਹਾ ਫਿਰ ਕਿ ਚੰਗਾ ਹੁੰਦਾ 11 ਸੀਟਾਂ ਆਪਾਂ ਜਿੱਤ ਜਾਣੀਆਂ ਸੀ। ਕਿਤੇ ਕਿਤੇ ਅਜੇ ਵੀ ਲੀਡਰਸ਼ਿਪ ਦੇ ਕੁਝ ਹਿੱਸਿਆਂ ਵਿੱਚੋਂ ਇਹ ਆਵਾਜ਼ ਉੱਠਦੀ ਰਹਿੰਦੀ ਹੈ ਕਿ ਗੱਠਜੋੜ ਨਹੀਂ ਸੀ, ਇਹ ਹੇਰਵਾ ਵੀ ਹੁੰਦਾ ਇੱਕ ਤਰ੍ਹਾਂ ਨਾਲ। ਤੇ ਉਧਰ ਤਰੁਣ ਚੁੱਘ ਜਿਹੜੇ ਕਿ ਬੀਜੇਪੀ ਦੇ ਸੰਗਠਨ ਵਿੱਚ ਬੜੇ ਅਹਿਮ ਨੇ, ਉਹਨਾਂ ਨੂੰ ਹਮੇਸ਼ਾ ਪਾਰਟੀ ਦਫ਼ਤਰ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਰੱਖੀਆਂ ਗਈਆਂ, ਵੱਖ-ਵੱਖ ਸਟੇਟਾਂ 'ਚ ਵੀ ਭੇਜਿਆ ਜਾਂਦਾ ਹੈ। ਉਹ ਕਹਿੰਦੇ ਸੀ ਕਿਸੇ ਕੀਮਤ ਤੇ ਇਹਨਾਂ ਨਾਲ ਨਹੀਂ ਜਾਣਾ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੀ ਸਾਰੀ ਦੀ ਸਾਰੀ ਸਿਆਸਤ ਨੂੰ ਫੋਕਸ ਵਿੱਚ ਲਿਆਂਦਾ, ਉਹ ਬੜਾ ਕਲੈਰਿਟੀ ਨਾਲ ਅੱਗੇ ਵਧ ਰਹੇ ਨੇ। ਨਤੀਜੇ ਕੁਝ ਵੀ ਹੋਣ, ਫਾਇਦਾ ਨੁਕਸਾਨ, ਇਹ ਸਾਰੀਆਂ ਗੱਲਾਂ। ਕਿਸਾਨੀ ਦੇ ਮਾਮਲੇ 'ਚ ਕੱਲ ਹਾਈ ਕੋਰਟ 'ਚ ਮਾਮਲਾ ਐਡਰੈਸ ਹੁੰਦਾ ਹੈ ਕਿ ਕਿੰਨੀ ਦੇਰ ਤੱਕ ਰਾਹ ਰੋਕੇ ਜਾਣਗੇ, ਕਿੰਨੀ ਦੇਰ ਤੱਕ ਰਾਹ ਰੋਕ ਕੇ ਰੱਖੇ ਜਾ ਸਕਦੇ ਆ, ਜਵਾਬ ਮੰਗਿਆ ਗਿਆ। ਸਭ ਤੋਂ ਪਹਿਲਾਂ ਸਰਦਾਰ ਹਮੀਰ ਸਿੰਘ ਜੀ, ਅਸੀਂ ਜਦੋਂ ਕੱਲ ਸ਼ਾਮ ਨੂੰ ਗੱਲ ਕਰ ਰਹੇ ਹਾਂ ਤਾਂ ਕੁਝ ਲੋਕਾਂ ਦਾ ਮੰਨਣਾ ਹੈ ਕਿ ਗੱਲ ਅਧੂਰੀ ਆ, ਕੱਲੀ ਸਿਰਫ ਹਿੰਦੂਤਵਾ ਦੀ ਗੱਲ ਜਾਂ ਸਿੱਖਇਜ਼ਮ ਦੀ ਗੱਲ ਜਾਂ ਕੁਝ ਹਿੱਸਿਆਂ ਦੀ ਗੱਲ ਕਰਕੇ ਤੁਸੀਂ ਸੁਰਖਰੂ ਕਿਉਂ ਹੋ ਜਾਂਦੇ ਹੋ ਜਾਂ ਕਿਵੇਂ ਹੋ ਸਕਦੇ ਹੋ, ਜਦੋਂ ਕਿ ਉੱਥੇ ਹੋਰ ਲੋਕ ਵੀ ਆ? ਔਰ ਧਰੁਵੀਕਰਨ ਦੇ ਇਸ ਦੌਰ ਦੇ ਵਿੱਚ ਜੇ ਹੁੰਦਾ ਤਾਂ ਉਹਨਾਂ ਨੂੰ ਤੁਸੀਂ ਇਗਨੋਰ ਕਿਉਂ ਕਰਦੇ ਹੋ, ਖਾਸ ਤੌਰ ਤੇ ਕ੍ਰਿਸਚੀਅਨ ਵੋਟ? ਔਰ ਕ੍ਰਿਸਚੀਅਨ ਵੋਟ ਕਾਂਗਰਸ ਵੱਲ ਝੁਕਦੀ ਦਿਖਾਈ ਦੇ ਰਹੀ ਹੈ, ਇਹਦਾ ਬਾਰ-ਬਾਰ ਜ਼ਿਕਰ ਹੋਇਆ। ਸੋ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਗੱਲ ਆਖਰ ਕਿੱਥੋਂ ਕੁ ਤੋਰੀ ਹੈ?
ਗੱਲ ਤਾਂ ਓਵਰਆਲ ਜਿਹੜਾ ਕੰਟਰੀ ਦੇ ਵਿੱਚ ਇੱਕ ਮਾਹੌਲ ਹੈ, ਜਿਹੜੀ ਮਿਨੋਰਟੀ ਜਿਹਦਾ ਇੱਕ ਆਪਣਾ ਡਰ ਹੈ, ਸਹਿਮ ਹੈ, ਤੇ ਉਹ ਤਾਂ ਦਿਖਾਈ ਦੇ ਰਿਹਾ ਕਿ ਉਹ ਇੰਡੀਆ ਅਲਾਇੰਸ ਦੇ ਨਾਲ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਜਿੰਨਾ ਨੈਰੇਟਿਵ ਚੱਲਿਆ, ਅੱਜ ਸੱਤਵਾਂ ਪੜਾਅ ਹੈ ਤੇ ਲਾਸਟ ਪੜਾਅ ਹੈ, ਆਖਰੀ ਵੋਟਾਂ ਪੈ ਜਾਣੀਆਂ ਨੇ ਤੇ 1 ਤਰੀਕ ਨੂੰ, ਤੇ 1 ਤਰੀਕ ਨੂੰ ਵੋਟਾਂ ਪੈ ਗਿਆ, ਸਾਰੇ ਕਿਤੇ ਬੰਦ ਹੋ ਕੇ ਉਸ ਤੋਂ ਬਾਅਦ ਇਹ ਨੈਸ਼ਨਲ ਪਰਸਪੈਕਟਿਵ ਚੋਂ ਹੀ ਜਦੋਂ ਆਪਾਂ ਅੱਗੇ ਆਉਂਦੇ ਹਾਂ ਤੁਰਦੇ ਤੁਰਦੇ, ਪਹਿਲੇ ਤੋਂ ਦੂਜੇ, ਦੂਜੇ ਤੋਂ ਤੀਜੇ, ਜਿਵੇਂ ਅਸੀਂ ਮੁਸਲਮ ਦੀ ਗੱਲ ਕਰਦੇ ਆ ਰਹੇ ਹਾਂ ਜਾਂ ਮੀਡੀਆ ਜਾਂ ਜਿਹੜੇ ਐਨਾਲਿਸਿਸ ਨੇ ਕਰਦੇ ਆ ਰਹੇ ਨੇ ਕਿ ਇਸ ਵਾਰ ਉਹਨਾਂ ਨੇ ਇਹ ਕਰ ਲਿਆ, ਵੰਡਣਾ ਹੀ ਨਹੀਂ ਵੋਟ। ਵੰਡਣ ਦਾ ਮਤਲਬ ਹੈ ਕਿ ਕਦੇ ਕਿਤੇ ਕਦੇ ਕਿਤੇ। ਔਰ ਇਹ ਵੀ ਕਿਹਾ ਜਾ ਰਿਹਾ ਯੂਪੀ ਦੇ ਵਿੱਚ ਤਾਂ, ਯੂਪੀ ਐਨਾਲਿਸਿਸ ਵਿੱਚ ਵੀ ਦਲਿਤ ਪਲੱਸ ਜਾਟਵ ਪਲੱਸ ਮੁਸਲਮ, ਇਹਨਾਂ ਨੇ ਵੀ ਕਿਤੇ ਨਾ ਕਿਤੇ ਸੋਚ ਲਿਆ ਵੀ ਵੰਡਣੀ ਨਹੀਂ ਵੋਟ, ਤਾਂ ਹੀ ਤਾਂ ਥੋੜਾ ਜਿਹਾ ਐਨਾਲਿਸਿਸ ਬਦਲਿਆ ਨਾ, ਨਹੀਂ ਤਾਂ ਕਿੰਨੀਆਂ 58% ਵੋਟ ਲੈਣ ਵਾਲੀ ਬੀਜੇਪੀ ਫਿਰ ਮੁਕਾਬਲਾ ਕਿੱਥੋਂ ਹੋ ਸਕਦਾ ਯੂਪੀ 'ਚ? ਹੋ ਹੀ ਨਹੀਂ ਸਕਦਾ ਜੇਕਰ ਕੋਈ ਦੂਜੇ ਪਾਸੇ ਇਹੋ ਜਿਹੀ ਪੋਲਰਾਈਜੇਸ਼ਨ ਨਾ ਹੋਵੇ ਜਾਂ ਇਸ ਤਰ੍ਹਾਂ ਢੰਗ ਦੀ ਗੱਲ ਨਾ ਚੱਲੇ। ਇਸੇ ਤਰੀਕੇ ਨਾਲ ਫਿਰ ਜਿਹੜੀ ਆ ਮਿਨੋਰਿਟੀ ਤਾਂ ਬੜੀ ਦੇਰ ਤੋਂ ਉੱਤੇ ਅੰਡਰ ਸਟ੍ਰੈਸ ਨੇ। ਤੁਸੀਂ ਦੇਖੋ ਕਿ ਰੌਲੇ ਪਏ ਨੇ ਨੈਸ਼ਨਲ ਲੈਵਲ ਤੇ ਕਈ, ਜਿਹੜੇ ਭੀਮਾ ਕੋਰੇਗਾਂਵ ਦਾ ਮਾਮਲਾ ਦੇ ਵਿੱਚ ਸੀ, ਉੱਥੇ ਸਟੇਨ ਸਵਾਮੀ ਇੱਕ ਜਿਹੜਾ ਕ੍ਰਿਸਚੀਅਨ ਪ੍ਰੀਚਰ ਸੀ, ਜਦੋਂ ਉਹਨੂੰ ਉਹ ਨਹੀਂ ਸੀ ਦਿੱਤੀ ਗਈ ਇੱਕ ਨਲੀ ਵੀ ਉਹਨੂੰ, ਕਿਉਂਕਿ ਬਿਮਾਰੀ ਸੀਗੀ, ਉਹ ਹੱਥ ਕੰਬਦੇ ਸੀ, ਨਹੀਂ ਪੀ ਰਹੇ ਸੀ, ਅਦਾਲਤਾਂ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਤਾਂ ਨਾ ਕੇਵਲ ਭਾਰਤ ਦੇ ਵਿੱਚ, ਭਾਰਤ ਤੋਂ ਬਾਹਰ ਕ੍ਰਿਸਚੀਅਨ ਵਰਲਡ ਦੇ ਵਿੱਚ ਵੀ ਉਹਨਾਂ ਗਵਰਨਮੈਂਟਾਂ ਨੇ ਵੀ ਇਤਰਾਜ਼ ਬੜਾ ਕੀਤਾ ਸੀ ਕਿ ਤੁਸੀਂ ਆਹ ਕਰ ਰਹੇ ਹੋ, ਐ ਨਹੀਂ ਕਰ ਰਹੇ। ਫਿਰ ਉਹ ਪੁਰਾਣੇ ਕੇਸ ਵੀ ਨਿਕਲ ਕੇ ਸਾਹਮਣੇ ਆਏ, ਦੁਬਾਰਾ ਦੁਬਾਰਾ ਚਰਚਾ ਚ ਇਸ ਕਰੀ ਹੋਏ, ਔਰ ਜਿਹੜੇ ਇੱਕ ਕ੍ਰਿਸਚੀਅਨ ਪ੍ਰਚਾਰਕ ਦੇ ਦੋ ਬੱਚੇ ਤੇ ਉਹ ਸਮੇਤ ਪਰਿਵਾਰ ਜਾਲ ਦਿੱਤੇ ਗਏ ਸੀਗੇ। ਇਹੋ ਜਿਹੀਆਂ ਚੀਜ਼ਾਂ ਚੱਲੀਆਂ ਇਸ ਇਲੈਕਸ਼ਨ ਦੇ ਵਿੱਚ। ਇਹ ਚੀਜ਼ਾਂ ਫਿਰ ਇੱਕ ਲੈਵਲ ਦਾ ਪੋਲਰਾਈਜੇਸ਼ਨ, ਜੇ ਮੈਜੋਰਿਟੀ ਪੋਲਰਾਈਜੇਸ਼ਨ ਹੁੰਦੀ ਹੈ ਤਾਂ ਮਿਨੋਰਟੀ ਪੋਲਰਾਈਜੇਸ਼ਨ ਵੀ ਹੋ ਜਾਂਦੀ ਹੈ। ਇਸੇ ਤਰ੍ਹਾਂ ਇਹਦਾ ਉਲਟ ਵੀ ਹੈ, ਜੇ ਮਿਨੋਰਟੀ ਪੋਲਰਾਈਜੇਸ਼ਨ ਹੁੰਦੀ ਹੈ ਤਾਂ ਉਲਟੇ ਰੂਪ 'ਚ ਮੈਜੋਰਿਟੀ ਪੋਲਰਾਈਜੇਸ਼ਨ ਨੂੰ ਵੀ ਤੇਜ਼ ਕਰ ਦਿੰਦੀ ਹੈ ਉਸ ਹਵਾ ਨੂੰ। ਇਸੇ ਲਈ ਜਿਹੜਾ ਗੁਰਦਾਸਪੁਰ ਦਾ ਪਾਰਟਿਕੂਲਰ ਆਬਾਦੀ ਦੇ ਪ੍ਰੋਫਾਈਲ ਹੋਰ ਨੇ, ਜਿਵੇਂ ਮਲੇਰਕੋਟਲੇ 'ਚ ਮੁਸਲਮ ਕਮਿਊਨਿਟੀ ਦਾ ਇੱਕ ਲੈਵਲ ਦਾ ਅਸਰ ਹੈ, ਐਵੇਂ ਗੁਰਦਾਸਪੁਰ ਦੇ ਵਿੱਚ ਜਿਹੜਾ ਕ੍ਰਿਸਚੀਅਨ ਕਮਿਊਨਿਟੀ ਦਾ ਇੱਕ ਅਸਰ ਹੈ। ਹਾਲਾਂਕਿ ਸਿੱਖ ਪ੍ਰਚਾਰਕਾਂ ਵੱਲੋਂ ਵੀ ਆਪਾਂ ਸੁਣਿਆ ਕਈ ਵਾਰ, ਜਥੇਦਾਰ ਅਕਾਲ ਤਖਤ ਵੱਲੋਂ ਵੀ ਇੱਕ ਵਾਰ ਸੁਣਿਆ ਸੀ ਕਿ ਬਾਰਡਰ ਏਰੀਆ ਦੇ ਵਿੱਚ ਜਿਹੜਾ ਕ੍ਰਿਸਚੀਅਨਟੀ ਨੂੰ ਉਹ ਲਾਲਚ ਦੇ ਕੇ ਧਰਮ ਪਰਿਵਰਤਨ ਹੋ ਰਿਹਾ ਹੈ, ਬਾਕੀ ਚੀਜ਼ਾਂ ਹੋ ਰਹੀਆਂ ਨੇ, ਉਹਨੂੰ ਇਸ ਢੰਗ ਨਾਲ ਰੋਕਣਾ ਚਾਹੀਦਾ। ਜੇ ਉਹ ਇਟ ਮੀਨ ਜੇ ਨੰਬਰ ਸ਼ਾਇਦ ਉਦੋਂ ਵੀ ਵੱਧ ਗਿਆ ਹੋਵੇ ਜਿਹੜੀ ਫਿਗਰ ਦੀ ਆਪਾਂ ਗੱਲ ਕਰ ਰਹੇ ਹਾਂ।
ਕਿਉਂਕਿ ਉਹ ਫਿਗਰ ਹਜੇ ਵੀ ਕੁਝ ਸਾਲ ਪੁਰਾਣੀ ਹੋ ਸਕਦੀ ਹੈ ਤੇ ਹੋਰ ਵੱਧ ਗਿਆ ਹੋਵੇ। ਤੇ ਜੇ ਇੱਕ ਪਾਰਟਿਕੂਲਰ ਸੀਟ ਤੇ ਕੰਸੋਲੀਡੇਟ ਹੈ ਜ਼ਿਆਦਾ ਕੰਪੈਰੀਟਿਵਲੀ ਬਾਕੀ ਦੇ, ਤਾਂ ਉਹਦਾ ਅਸਰ ਤਾਂ ਪੈਣਾ ਹੀ ਪੈਣਾ ਫਿਰ, ਕਿਉਂਕਿ ਉਹ ਵੀ ਆਪਣੀ ਪਾਵਰ ਗੇਮ ਚੋਂ ਉੱਥੇ ਹੀ ਜਾਣਗੇ ਜਿੱਥੇ ਉਹਨਾਂ ਨੂੰ ਲੱਗਦਾ ਹੈ। ਇੱਕ ਤਾਂ ਸੁਰੱਖਿਆ ਦੀ ਗੱਲ ਮਿਨੋਰਟੀ ਦੀ ਸਭ ਤੋਂ ਬੜੀ ਹੁੰਦੀ ਹੈ, ਇਨਸਿਕਿਉਰਿਟੀ ਜਿਹੜੀ ਉਹਨਾਂ ਦੇ ਫੀਲਿੰਗ ਆਉਂਦੀ ਹੈ ਤੇ ਇਹ ਚੀਜ਼ਾਂ ਨੇ। ਔਰ ਇਸੇ ਢੰਗ ਦੇ ਨਾਲ ਜੇ ਗੁਰਦਾਸਪੁਰ ਦੇ ਵਿੱਚ ਆਪਾਂ ਸੀਟਾਂ ਨੂੰ ਵੰਡਦੇ ਹਾਂ, ਇਦੋਂ ਪਹਿਲਾਂ ਵੀ ਜਿਹੜਾ ਬੀਜੇਪੀ ਦਾ ਵੀ ਜਿੱਤਦਾ ਰਿਹਾ, ਔਰ ਇਹ ਕਿਹਾ ਜਾਂਦਾ ਰਿਹਾ ਕਿ ਅਕਾਲੀ ਦਲ ਨੇ ਵੀ ਜਦੋਂ ਮਿਨੋਰਟੀ ਦੀ ਗੱਲ ਕਰਦਾ ਸੀ ਲਗਾਤਾਰ, ਤਾਂ ਕ੍ਰਿਸਚੀਅਨ ਵੀ ਕਾਫੀ ਹੱਦ ਤੱਕ ਅਕਾਲੀ ਦਲ ਦੇ ਨਾਲ ਵੀ ਸੀ। ਇਸੇ ਤਰ੍ਹਾਂ ਮੁਸਲਮ ਵੀ ਅਕਾਲੀ ਦਲ ਨੂੰ ਵੋਟ ਕਾਫੀ ਪਾਉਂਦਾ ਸੀਗਾ, ਜਿੰਨਾ ਕੁ ਹੈ ਜਿਹੜੀ ਪਰਸੈਂਟੇਜ ਹੈ। ਪਰ ਹੌਲੀ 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 ਜਿਵੇਂ ਜਿਵੇਂ ਉਹ ਦੂਜੇ ਪਾਸੇ ਗਿਆ, ਉਵੇਂ ਉਹਨੂੰ ਚੁਆਇਸ ਜਿਹੜੀ ਹੈ ਉਹ ਇੱਕ ਲੈਵਲ ਤੇ ਕਾਂਗਰਸ ਵੱਲ ਵੀ ਉਹਦੀ ਚੁਆਇਸ ਕਿਸੇ ਨਾ ਕਿਸੇ ਰੂਪ ਚ ਹੋਣ ਲੱਗ ਗਈ। ਹੁਣ ਜੇ ਆਹੀ ਗੱਲ ਹੈ ਵੀ 3 ਲੱਖ ਦੇ ਕਰੀਬ ਵੋਟ ਹੋਵੇ, ਆਲਮੋਸਟ 18-20% ਵੋਟ ਇੱਕ ਕਮਿਊਨਿਟੀ ਦੀ ਹੋਵੇ, ਜੇ ਉਹ ਪੋਲਰਾਈਜ਼ ਹੋ ਜਾਂਦੀ ਹੈ, ਬਾਕੀ ਵੋਟ ਵੰਡ ਕੇ ਪੈਂਦੀ ਹੈ, ਤਾਂ ਫਿਰ ਰਿਜ਼ਲਟ ਹੋਰ ਹੋ ਸਕਦੇ ਨੇ। ਰਿਜ਼ਲਟ ਦਾ ਤਾਂ ਮਤਲਬ ਵੋਟ ਨਾਲ ਹੀ ਹੈ ਨਾ, ਉਹ ਕਿਸੇ ਵੀ ਕਮਿਊਨਿਟੀ ਆਉਂਦੀ ਹੈ, ਵੋਟ ਤਾਂ ਇੱਕ ਬੰਦੇ ਦੀ ਇੱਕੋ ਹੀ ਹੈ ਜਿਹੜੀ ਜਿੰਨੀ ਜਾਏਗੀ। ਤੇ ਜੇ ਵੱਧ ਤੋਂ ਵੱਧ ਪੋਲਰਾਈਜੇਸ਼ਨ ਵੀ ਹੋ ਜਾਂਦੀ ਹੈ ਤਾਂ ਵੀ ਸੀਟ ਨਿਕਲਣੀ ਬੜੀ ਔਖਾ ਕੰਮ ਹੈ ਕਿਸੇ ਵੀ ਨਵੀਂ ਗੱਲ ਦਾ। ਦੂਜੀ ਗੱਲ ਇਹ ਵੀ ਹੈ ਕਿ ਬੀਜੇਪੀ ਦਾ ਜੇ ਸਟਰਕਚਰ ਪਿੰਡ ਪਿੰਡ, ਸ਼ਹਿਰ ਸ਼ਹਿਰ, ਵਾਰਡ ਵਾਰਡ ਸਾਰੇ ਕਿਤੇ ਨਹੀਂ ਹੈ, ਜੇਕਰ ਓਵਰਆਲ ਆਪਾਂ ਕਹੀਏ ਗੱਲ, ਕਿਉਂਕਿ ਹਾਂ ਜਿਹੜੀਆਂ ਸੀਟਾਂ ਤੇ ਉਹ ਲੜਦੀ ਰਹੀ ਅਕਾਲੀ ਦਲ ਨਾਲ ਮੇਲ ਕੇ ਸੀ, ਉਹ ਗੈਪ ਕਿੰਨਾ ਕੁ ਭਰ ਲਿਆ ਜਾਊਗਾ ਉਹ ਸਟਰਕਚਰ ਬਿਲਡ ਕਰਨ ਦੇ ਲਈ। ਅੱਗੇ ਤਾਂ ਇਹ ਹੁੰਦਾ ਨਾ ਵੀ ਆਪਣੇ ਸਮਰਥਕ ਹੈਗੇ ਨੇ, ਆਪਣੇ ਹੀ ਨੇ, ਚਲੋ ਉੱਥੇ ਇਹ ਕੰਮ ਕਰਨਗੇ। ਸਗੋਂ ਇੱਕ ਦੂਜੀ ਪਾਰਟੀ ਨੇ ਇੱਕ ਦੂਜੇ ਦੀ ਐ ਕੀਤੀ ਹੁੰਦੀ ਵੀ ਜੇ ਮੈਂ ਵੀ ਜਾਊਂਗਾ ਤਾਂ ਦਖਲਅੰਦਾਜ਼ੀ ਮੰਨੀ ਜਾਊਗੀ, ਉਹ ਇੱਕ ਢਾਂਚਾ ਵੀ ਹੈ। ਇਸ ਲਈ ਗੁਰਦਾਸਪੁਰ ਦੀ ਇੱਕ ਅਲੱਗ ਟਾਈਪ ਦਾ ਇੱਕ ਸੈਟਅਪ ਜ਼ਰੂਰ ਹੈਗਾ, ਜਿਹੜੇ ਨੂੰ ਦੇਖਿਆ ਜਾਊਗਾ ਕਿ ਉਹ ਠੀਕ ਹੈ ਨਹੀਂ ਹੈ ਕਿਵੇਂ ਹੈ। ਪਰ ਵੋਟਾਂ ਦੇ ਦੌਰਾਨ ਜਿਹੜਾ ਕਿਹਾ ਜਾਂਦਾ ਕਿ ਸੁਖਜਿੰਦਰ ਰੰਧਾਵਾ ਇੱਕ ਸਟਰੋਂਗ ਕੈਂਡੀਡੇਟ ਨੇ, ਤਾਂ ਉੱਥੇ ਮੁਕਾਬਲੇ ਦੀ ਗੱਲ ਹੁਣ ਇਹ ਦੇਖਣੀ ਜਾਣੀ ਹੈ ਅਸਲ 'ਚ ਉਹ ਪੈਂਦਾ ਕਿਹਨੂੰ ਹੈ ਕ੍ਰਿਸਚੀਅਨ, ਉਹ ਪੈਂਦਾ ਕਿਹਨੂੰ ਹੈ, ਕਿਉਂਕਿ ਆਮ ਆਦਮੀ ਪਾਰਟੀ ਵੀ ਉਸੇ ਇੰਡੀਆ ਅਲਾਇੰਸ 'ਚੋਂ ਹੈ, ਬਾਕੀ ਵੀ ਹੈ। ਉੱਥੇ ਫਿਰ ਕੈਂਡੀਡੇਟ ਮੈਟਰ ਕਰ ਜਾਂਦਾ ਇਹੋ ਜਿਹੇ ਥਾਵਾਂ ਦੇ ਉੱਤੇ ਜ਼ਿਆਦਾ, ਜਿੱਥੇ ਮੰਨ ਲਓ ਦੋਨਾਂ ਦੇ ਹੋਵੇ, ਦੋਨਾਂ ਦੀ ਵੋਟ ਹੋਵੇ, ਉੱਥੇ ਥੋੜਾ ਦਬੰਗ, ਥੋੜਾ ਸਟਰੋਂਗ ਲੋਕਾਂ ਨੂੰ ਫੀਲਿੰਗ 'ਚ ਇਹ ਆ ਜਾਂਦਾ ਇਹ ਖੜ ਸਕਦਾ ਮੇਰੇ ਨਾਲ, ਇਹ ਗੱਲ ਕਰ ਸਕਦਾ, ਇਹਦੇ ਉੱਪਰ ਤੱਕ ਪੁੱਗਦੀ ਹੈ, ਇਹਦੀ ਕਿਤੇ ਹੋਰ ਹੈ। ਉੱਥੇ ਕੈਂਡੀਡੇਟ ਦੀ ਸਮਰੱਥਾ ਜ਼ਿਆਦਾ ਦੇਖੀ ਜਾ ਸਕਦੀ ਹੁੰਦੀ ਹੈ ਜੇ ਦੋਨਾਂ ਚੋਂ ਚੁਆਇਸ ਵੀ ਹੋ ਜੇ। ਇਸ ਲਈ ਇਹ ਗੱਲ ਵੀ ਮੇਰਾ ਖਿਆਲ ਹੈ ਕਾਂਗਰਸ ਦੇ ਇੱਕ ਲੈਵਲ ਦਾ ਫੇਵਰ 'ਚ ਗੁਰਦਾਸਪੁਰ 'ਚ ਜਾ ਸਕਦੀ ਹੈ ਕਿਸੇ ਨਾ ਕਿਸੇ ਰੂਪ 'ਚ।
ਤੁਸੀਂ ਪਹਿਲਾਂ ਜਿਹੜੀ ਗੱਲ ਕਰ ਰਹੇ ਸੀ ਉਸੇ ਗੱਲ ਨੂੰ ਮੈਂ ਅੱਗੇ ਵਧਾਉਣ ਲੱਗਿਆ, ਜਿਹੜਾ ਅਸੀਂ ਆਫ the record ਗੱਲ ਕਰ ਰਹੇ ਸੀ, ਕਿਉਂਕਿ ਮੈਂ ਗੁਰਦਾਸਪੁਰ ਨੂੰ ਥੋੜਾ ਥੋੜਾ ਸਮਝਦਾ ਹੈ, ਮੈਂ ਉੱਥੇ ਰਹਿੰਦਾ ਰਿਹਾ ਕਾਫੀ ਦੇਰ ਤੱਕ। ਤੇ ਗੁਰਦਾਸਪੁਰ ਦੇ ਵਿੱਚ ਕ੍ਰਿਸਚੀਅਨ ਵੋਟ ਬਹੁਤ ਸਮਾਂ ਅਕਾਲੀ ਦਲ ਬਾਦਲ ਨਾਲ ਇਸ ਕਰਕੇ ਵੀ ਰਹੀ, ਬਾਦਲ ਸਾਹਿਬ ਹਰ 25 ਤਰੀਕ ਨੂੰ ਲਗਭਗ ਵੱਡੇ ਦਿਨ ਵਾਲੇ ਦਿਨ 25 ਦਸੰਬਰ ਨੂੰ ਉੱਥੇ ਆਉਂਦੇ ਰਹੇ ਔਰ ਕੋਈ ਨਾ ਕੋਈ ਰੈਲੀ ਧਾਰੀਵਾਲ ਦੇ ਵਿੱਚ ਹੁੰਦੀ ਰਹੀ। ਕ੍ਰਿਸਚੀਅਨ ਲੀਡਰ ਸੁੱਚਾ ਸਿੰਘ ਲੰਗਾਹ ਜਦੋਂ ਇੱਥੇ ਕਾਫੀ ਕਾਰਜਸ਼ੀਲ ਸੀਗੇ, ਉਹਨਾਂ ਨੇ ਬਹੁਤ ਸਾਰੇ ਬੰਦਿਆਂ ਨੂੰ ਓਬਲਾਈਜ਼ ਵੀ ਕੀਤਾ। ਸੋ ਹੁਣ ਜਦੋਂ ਦੋਨਾਂ ਦੀ ਲੜਾਈ ਡੇਰਾ ਬਾਬਾ ਨਾਨਕ 'ਚ ਸੁੱਖੀ ਰੰਧਾਵਾ ਤੇ ਲੰਗਾਹ ਹੀ ਇੱਕ ਤਰ੍ਹਾਂ ਨਾਲ ਪਰਦੇ ਦੇ ਪਿੱਛੇ ਹੈ, ਤਾਂ ਹੁਣ ਸੁੱਖੀ ਰੰਧਾਵਾ ਵੱਲ ਟਿਲਟ ਹੋਣ ਦਾ ਮਤਲਬ ਜਿਹੜਾ ਨੈਸ਼ਨਲ ਪਰਸਪੈਕਟਿਵ ਆ ਉਹ ਵੀ ਹੈਗਾ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜੀ ਇਸ ਪਾਕਟ ਦੇ ਵਿੱਚ ਕ੍ਰਿਸਚੀਅਨ ਵੋਟ ਹੈ, ਜੇਕਰ ਇਹ ਪੈਂਦੀ ਆ ਤਾਂ ਕਈ ਵਾਰੀ ਇਹ ਆਪਣੇ ਧਾਰਮਿਕ ਆਗੂਆਂ ਦੇ ਕਹਿਣ ਤੇ ਵੀ ਪੈਂਦੀ ਹੈ। ਸੋ ਇਹਨਾਂ ਦਾ ਪੋਲਰਾਈਜੇਸ਼ਨ ਜ਼ਿਆਦਾ ਸਟਰੋਂਗ ਹੁੰਦਾ ਹੈ ਤੇ ਇਹ ਬੱਝਵੇਂ ਰੂਪ ਚ ਹੁੰਦਾ ਹੈ। ਤੁਸੀਂ ਠੀਕ ਕਹਿ ਰਹੇ ਹੋ ਕਿ ਇਹ ਕਿੱਧਰ ਜਾਊਗਾ ਤੇ ਇਹ ਫੈਸਲਾਕੁੰਨ, ਔਰ ਮੋਟੇ ਤੌਰ ਤੇ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਫੈਸਲਾ ਕਰ ਲਿਆ।
ਹਾਂ ਬਿਲਕੁਲ ਨਹੀਂ, ਫੈਸਲਾ ਤਾਂ ਬਹੁਤ ਦੇਰ ਦਾ ਨੈਸ਼ਨਲ ਲੈਵਲ ਤੇ ਹੋਇਆ ਹੋਇਆ, ਜਦੋਂ ਦੇ ਇਹ ਚਰਚਾਵਾਂ ਚੱਲਦੀਆਂ ਨੈਸ਼ਨਲ ਲੈਵਲ ਤੇ, ਤਾਂ ਫਿਰ ਵੀ ਸਥਾਨਕਤਾ ਦਾ ਆਪਣਾ ਇੱਕ ਰੋਲ ਹੁੰਦਾ ਹੈ। ਕਈ ਵਾਰ ਦੂਜੇ ਪਾਸੇ ਕੋਈ ਦਬੰਗ ਇਹੋ ਜਿਹਾ ਲੀਡਰ ਹੋਵੇ, ਉਹਨਾਂ ਦੀ ਪ੍ਰੋਟੈਕਸ਼ਨ 'ਚ ਖੜ ਜਾਂਦਾ ਰਹੇ, ਤਾਂ ਲੋਕ ਉੱਥੇ ਹੁੰਦੇ ਨੇ।
ਹਾਂਜੀ।
ਈਵਨ ਮੈਂ ਜੇਕਰ ਐਗਜ਼ਾਮਪਲ ਦਿਆਂ, ਚੱਲ ਰਹੀ ਮੂਵਮੈਂਟ ਦੇ ਵਿੱਚ, ਮਿਲੀਟੈਂਟ ਮੂਵਮੈਂਟ ਦੇ ਵਿੱਚ ਵੀ ਇੱਕਾ ਦੁੱਕਾ ਜਗ੍ਹਾ ਇਹੋ ਜਿਹਾ ਹੋਇਆ ਜਿੱਥੇ ਨਾ ਮਿਲੀਟੈਂਟ ਲੀਡਰ ਵੀ ਹਿੰਦੂਆਂ ਨੂੰ ਇਹ ਕਹਿੰਦੇ ਸੀ ਕਿ ਮੈਂ ਖੜਾ ਤੁਹਾਡੇ ਨਾਲ, ਮੈਂ ਤੁਹਾਡੀ ਪ੍ਰੋਟੈਕਟ ਮਤਲਬ ਉਹ ਕਰ ਰਿਹਾ।
ਹੂੰ
ਔਰ ਮੇਰੇ ਯਾਦ ਹੈ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ ਜਗਰਾਉਂ ਏਰੀਏ ਦੇ ਵਿੱਚ, ਉੱਥੇ ਬੀਜੇਪੀ ਦਾ ਇੱਕ ਲੀਡਰ ਵੀ ਬੋਲਿਆ ਸੀ ਕਿ ਗਲਤ ਮਾਰਿਆ ਗਿਆ ਬੰਦਾ ਤੇ ਇਹ ਤਾਂ ਸਾਡੇ ਲਈ ਬਹੁਤ ਪ੍ਰੋਟੈਕਟਡ ਸੀ। ਮਤਲਬ ਉਹ ਕਈ ਵਾਰ ਇਹ ਕਰ ਲੈਂਦੇ ਮੇਰੇ ਹਲਕੇ 'ਚ ਕੋਈ ਘਟਨਾਕ੍ਰਮ ਨਹੀਂ ਮੈਂ ਹੋਣ ਦਊਂਗਾ ਇਹੋ ਜਿਹਾ ਜਿਹੜਾ ਇਹ ਪੁੱਲ ਜੇ ਕਰੇ ਜਿਹੜਾ ਤੁਹਾਡੇ ਖਿਲਾਫ। ਇਸ ਲਈ ਇੰਡੀਵਿਜੂਅਲ ਵੀ ਅਸਰ ਕਰਦਾ ਹੈ ਬਹੁਤ ਜ਼ਿਆਦਾ ਉਹਨਾਂ ਗੱਲਾਂ ਦੇ ਵਿੱਚ, ਜੇਕਰ ਤੁਸੀਂ ਇਸ ਲੈਵਲ ਦਾ ਕਰ ਜਾਂਦੇ ਹੋ ਤਾਂ। ਮੈਨੂੰ ਉਹ ਕੈਂਡੀਡੇਟਾਂ ਦੇ ਮਾਮਲੇ ਦੇ ਵਿੱਚੋਂ ਵੀ ਜਦੋਂ ਕੈਂਡੀਡੇਟ ਕਿਹੜਾ ਸਟਰੋਂਗ ਹੈ ਉਸ ਏਰੀਆ ਦੇ ਵਿੱਚ, ਫਿਰ ਜੇ ਪ੍ਰੋਟੈਕਸ਼ਨ ਦਾ ਐਂਗਲ ਹੀ ਆਉਂਦਾ ਓਵਰਆਲ, ਤਾਂ ਜੇ ਕੁਦਰਤੀ ਉਸੇ ਦਾ ਹੋਵੇ ਜਿਹੜਾ ਨੈਸ਼ਨਲ ਪਰਸਪੈਕਟਿਵ ਦੇ ਵਿੱਚ ਜੋ ਸੋਚਿਆ ਗਿਆ, ਫਿਰ ਤਾਂ ਆਟੋਮੈਟਿਕਲੀ ਕੋਈ ਬਾਹਲਾ ਸੋਚਣ ਦੀ ਲੋੜ ਨਹੀਂ ਹੁੰਦੀ, ਫਿਰ ਉਧਰਲਾ ਹੀ ਫੈਸਲਾ ਹੁੰਦਾ। ਜੇ ਕਿਤੇ ਦੂਜਾ ਮੰਨ ਲਓ ਕਿ ਦੂਜੀ ਧਿਰ ਦਾ ਵੀ ਜਿਹੜਾ ਇੰਡੀਆ ਅਲਾਇੰਸ ਨਾਲ ਹੋਵੇ, ਦੋਨਾਂ ਚੋਂ ਇਹੀ ਗੱਲ ਹੈ ਨਾ ਕਿ ਕਾਂਗਰਸ ਤੇ ਆਪ ਦੇ ਵਿੱਚੋਂ ਚੁਆਇਸ ਕਰਨੀ ਹੈ, ਫਿਰ ਇੰਡੀਆ ਅਲਾਇੰਸ ਚ ਇੱਕ ਪੰਜਾਬ ਚ ਤਾਂ ਹੋਰ ਕਿਹਦੇ ਨਾਲ ਕਰਨੀ ਹੈ ਜੇਕਰ ਮਿਨੋਰਟੀ ਕਰੂਗੀ, ਤਾਂ ਜਿਹੜਾ ਸਟਰੋਂਗ ਲੀਡਰ ਉੱਥੇ ਦਿਖਾਈ ਦੇਊਗਾ ਉਧਰ ਨੂੰ ਮੇਰੇ ਖਿਆਲ ਝੁਕਾਅ ਹੋਣਾ ਇੱਕ ਸੁਭਾਵਿਕ ਜਿਹੀ ਗੱਲ ਹੈ।
ਹੂੰ
ਇਹ ਕੋਈ ਬਹੁਤ ਜ਼ਿਆਦਾ ਬੜਾ ਰੌਕਟ ਸਾਇੰਸ ਨਹੀਂ, ਮੈਨੂੰ ਲੱਗਦਾ ਸਾਰੇ ਲੋਕਾਂ ਨੂੰ ਇਹ ਸਮਝ ਆਉਂਦੀ ਹੋਇਆ ਕਿਸੇ ਨਾ ਕਿਸੇ ਰੂਪ ਚ।
ਜੀ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਇਹ ਇੱਕ ਦਿਨ ਜਾਂ ਦੋ ਦਿਨ ਦੀ ਹੁਣ ਗੇਮ ਆ। 1 ਤਰੀਕ ਨੂੰ ਫੈਸਲੇ ਹੋ ਜਾਣੇ ਨੇ, 4 ਤਰੀਕ ਤੱਕ ਫਿਰ ਥੋੜੀ ਜਿਹੀਆਂ ਧੜਕਣਾਂ ਤੇਜ਼ ਰਹਿਣਗੀਆਂ ਸਾਰੀਆਂ ਪਾਰਟੀਆਂ ਦੀਆਂ, ਕਿਉਂਕਿ ਕਈਆਂ ਦੀ ਹੋਂਦ ਦਾ ਸਵਾਲ ਹੈ, ਕਈਆਂ ਨੇ ਆਪਣੀ ਸਰਦਾਰੀ ਕਾਇਮ ਰੱਖਣ ਦਾ ਯਤਨ ਕਰਨਾ ਹੈ। ਮੁੱਖ ਮੰਤਰੀ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ, ਕਾਂਗਰਸੀ ਵੀ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ, ਪਰ ਥੋੜਾ ਜਿਹਾ ਉਹਨਾਂ 'ਚ ਦਮਖਮ ਘੱਟ ਲੱਗਿਆ, ਪਤਾ ਨਹੀਂ ਕਿਉਂ ਘੱਟ ਲੱਗਿਆ। ਲੇਕਿਨ ਮੰਨਿਆ ਜਾ ਰਿਹਾ ਚਿਹਰਿਆਂ ਵਾਈਜ਼ ਕਿ ਸੀਟਾਂ ਉਹਨਾਂ ਦੀਆਂ ਜ਼ਿਆਦਾ ਵੀ ਹੋ ਸਕਦੀਆਂ, ਤੇ ਮੁੱਖ ਮੰਤਰੀ ਤਾਂ ਦਾਅਵਾ ਕਰ ਰਹੇ ਕਿ ਸਾਡੀਆਂ ਜ਼ਿਆਦਾ ਹੋਣੀਆਂ ਨੇ। ਅਕਾਲੀ ਦਲ ਵੀ ਬਹੁਤ ਇਹਨਾਂ ਮਾਮਲਿਆਂ 'ਚ ਲੜਾਈ ਲੜ ਰਿਹਾ। ਆਪਾਂ ਜੇ ਅਕਾਲੀ ਦਲ ਨੂੰ ਹੀ ਇੱਥੇ ਨਾਲ ਡਿਸਕਸ ਕਰ ਲਈਏ, ਮੈਨੂੰ ਲੱਗਦਾ ਕਿ ਕਈ ਵਾਰੀ ਪਰਸੈਪਸ਼ਨ ਜਦੋਂ ਬਣਦੀ ਹੈ ਤਾਂ ਉਹ ਫਿਰ ਬਣਦੀ ਚਲੀ ਜਾਂਦੀ ਹੈ। ਇਹ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਸੀ ਕਿ ਵੱਖ ਨੇ ਜਾਂ ਵੱਖ ਹੋ ਸਕਦੇ ਆ। ਹੁਣ ਕੱਲ ਫਿਰ ਨਰੇਸ਼ ਗੁਜਰਾਲ ਨੇ ਕਾਫੀ ਦਿਨਾਂ ਬਾਅਦ ਇਸ ਗੱਲ ਨੂੰ ਭਖਾਤਾ ਹੈ, ਅਖੇ 11 ਆਉਂਦੀਆਂ ਜੇਕਰ ਅਸੀਂ ਇਕੱਠੇ ਹੁੰਦੇ। ਇੱਕ ਹੇਰਵਾ ਜਿਹਾ ਲੱਗਦਾ ਪੁਰਾਣੀ ਲੀਡਰਸ਼ਿਪ ਦੇ ਵਿੱਚ, ਉਹ ਲੀਡਰਸ਼ਿਪ ਜਿਹੜੀ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਨਿੱਘ ਮਾਣਦੀ ਰਹੀ ਆ, ਉਹਨੂੰ ਕੋਈ ਨਾ ਕੋਈ ਫਾਇਦਾ ਰਿਹਾ। ਨਰੇਸ਼ ਜੀ ਤਾਂ ਰਹਿੰਦੇ ਦਿੱਲੀ 'ਚ ਨੇ ਔਰ ਇਸੇ ਤਰ੍ਹਾਂ ਅਕਾਲੀ ਦਲ ਦੇ ਕੁਝ ਹੋਰ ਵੱਡੇ ਆਗੂ ਵੀ ਲਗਾਤਾਰ ਬੈਟਿੰਗ ਕਰ ਰਹੇ ਸੀ ਕਿ ਸਾਨੂੰ ਇਕੱਠੇ ਹੀ ਰਹਿਣਾ ਚਾਹੀਦਾ, ਲੇਕਿਨ ਸੁਖਬੀਰ ਬਾਦਲ ਜ਼ੋਰ ਨਾਲ ਲੜਾਈ ਲੜ ਰਿਹਾ, ਹੁਣ ਹਮਲਾ ਵੀ ਕਰ ਰਿਹਾ। ਉਧਰਲੇ ਬੰਨੇ ਤਰੁਣ ਚੁੱਘ ਕੱਲ ਕਹਿੰਦੇ ਇੱਕ ਅਖਬਾਰ ਨਾਲ ਇੰਟਰਵਿਊ ਦੇ ਵਿੱਚ, ਕਿਉਂਕਿ ਉਹਨਾਂ ਦਾ ਵੀ ਇੱਕ ਰੋਲ ਆ, ਉੱਪਰਲੀ ਲੀਡਰਸ਼ਿਪ ਨਾਲ ਉਹ ਬੈਠਦੇ ਨੇ, ਖਾਸ ਤੌਰ ਤੇ ਸੰਗਠਨ ਦੇ ਵਿੱਚ ਉਹਨਾਂ ਨੂੰ ਕਾਫੀ ਪਤਾ ਹੁੰਦਾ ਕਿ ਅੰਦਰ ਸੋਚ ਕਿਹੋ ਜਿਹੀ ਬਣਦੀ ਪਈ ਹੈ ਜਾਂ ਕਿਹੋ ਜਿਹੀ ਸੋਚ ਬਣ ਗਈ ਹੈ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਵੀ ਕੀਮਤ ਤੇ ਬਿਲਕੁਲ ਨਹੀਂ ਜਾਵਾਂਗੇ। ਸੋ ਇਸ ਸੀਨ ਦੇ ਵਿੱਚ ਜਦੋਂ ਸੁਖਬੀਰ ਬਾਦਲ ਲੀਕ ਖਿੱਚ ਕੇ ਤੁਰਿਆ, ਪੁਰਾਣੇ ਆਗੂ ਕਈ ਕਹਿ ਰਹੇ ਨੇ ਕਿ ਚੰਗਾ ਹੁੰਦਾ ਜੇ ਇਕੱਠੇ ਰਹਿੰਦੇ, ਔਰ ਬੀਜੇਪੀ ਦੇ ਕਈ ਆਗੂ ਜਿਹੜੇ ਇਹਨੂੰ ਰੂਲ ਆਊਟ ਕਰ ਰਹੇ ਆ ਕਿ ਨਾ ਹੁਣ ਤਾਂ ਬਸ ਹੋ ਗਿਆ ਜੋ ਹੋ ਗਿਆ, ਇਹਨੂੰ ਕਿੱਦਾਂ ਲਈਏ?
ਜਿਹੜੇ ਇਹ ਮਾਮਲੇ ਨੇ, ਮੇਰੇ ਖਿਆਲ ਨਾਲ ਪਾਰਟੀਆਂ ਅੰਦਰ ਦੀ ਜਿਹੜੀ ਇੱਕ ਸਮਰੱਥਾ ਹੁੰਦੀ ਹੈ ਵਰਕਰਾਂ ਨੂੰ, ਲੀਡਰਾਂ ਨੂੰ ਨਾਲ ਸਾਈਕੋਲੋਜੀਕਲ ਮਨੋਵਿਗਿਆਨਕ ਤੌਰ ਤੇ ਤਿਆਰ ਕਰਨ ਦੀ, ਉਹਦੀ ਕਮਜ਼ੋਰੀ ਚੋਂ ਨਿਕਲੇ ਹੈ, ਕਿਉਂਕਿ ਅਕਾਲੀ ਦਲ ਨੇ ਕੋਈ ਬਹੁਤ ਜ਼ਿਆਦਾ ਆਪਣੀਆਂ ਵੱਡੀਆਂ ਮੀਟਿੰਗਾਂ ਬੁਲਾ ਕੇ ਮੰਥਨ ਨਹੀਂ ਕੀਤਾ। ਹੁਣ ਕਹਿਣਾ ਕੀ ਹੈ, ਔਰ ਫਿਰ ਉਹ ਸੁੱਤੇ ਸੁਭਾਵਿਕ ਜੋ ਪਹਿਲਾਂ ਤੋਂ ਗੱਲ ਚੱਲਦੀ ਆ ਰਹੀ ਹੈ ਚੱਲਦੀ ਹੈ, ਉਹੋ ਜਿਹੀ ਕਹਿ ਜਾਂਦਾ ਲੀਡਰ। ਨਰੇਸ਼ ਗੁਜਰਾਲ ਕੋਈ ਬਹੁਤ ਫੀਲਡ ਦੇ ਲੀਡਰ ਨਹੀਂ ਹੈ, ਨਾ ਪੰਜਾਬ ਬਾਰ ਦੇ ਵਿੱਚ ਗੱਲ ਹੈ। ਉਹ ਇੰਦਰ ਕੁਮਾਰ ਗੁਜਰਾਲ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਪ੍ਰਾਈਮ ਮਿਨਿਸਟਰ ਰਹੇ, ਬਾਦਲ ਪਰਿਵਾਰ ਜਾਂ ਬਾਦਲ ਸਾਹਿਬ ਦਾ ਉਹਨਾਂ ਨਾਲ ਰਿਹਾ, ਉਹਨਾਂ ਨੂੰ ਅਕਾਲੀ ਦਲ ਨੇ ਸੀਟ ਵੀ ਛੱਡੀ, ਜਿਤਾਇਆ ਇੱਥੋਂ। ਉਹਨਾਂ ਦੇ ਕਰਕੇ ਇੱਕ ਦਿੱਲੀ ਦੇ ਵਿੱਚ ਇੱਕ ਨੁਮਾਇੰਦਗੀ ਦੇ ਤੌਰ ਦੇ ਉੱਤੇ ਰਾਜ ਸਭਾ ਦੇ ਵਿੱਚ ਲਗਾਤਾਰ ਰੱਖਿਆ, ਜਿੰਨਾ ਚਿਰ ਅਕਾਲੀ ਦਲ ਦੇ ਕੋਲ ਤਾਕਤ ਰਹੀ ਕਿ ਉਹ ਰਾਜ ਸਭਾ 'ਚ ਭੇਜ ਸਕਦੇ ਨੇ ਉਹ ਸਾਰੇ ਬੰਦੇ। ਇਸ ਕਰਕੇ ਉਹ ਕਈ ਵਾਰ ਡਿਬੇਟਾਂ 'ਚ ਮੈਂ ਦੇਖਿਆ, ਕਈ ਵਾਰ ਅਕਾਲੀ ਦਲ ਦੇ ਸਟੈਂਡ ਤੋਂ ਇੱਧਰ ਉੱਧਰ ਗੱਲ ਕਰ ਜਾਂਦੇ ਨੇ, ਬੜੀ ਵਾਰ ਕੀਤਾ ਔਰ ਉਨੀ ਇਨਵੋਲਵਮੈਂਟ ਉਦੋਂ ਹੁੰਦੀ ਹੈ ਜਾਂ ਉਹਨਾਂ ਕੋਲ ਜਿਹੜੇ ਇਲੈਕਸ਼ਨ ਪ੍ਰਕਿਰਿਆ ਦੇ ਦੌਰਾਨ ਜਿਹੜੀ ਕੂਟਨੀਤੀ ਇੱਕ ਸਮਝ ਹੁੰਦੀ ਹੈ, ਟੈਕਟਿਕਸ ਹੁੰਦੇ ਨੇ, ਸ਼ਾਇਦ ਉਹ ਵੀ ਬੰਦੇ ਦੇ ਐਕਸਪੀਰੀਅੰਸ ਤੋਂ ਬਿਨਾਂ ਨਹੀਂ ਆਉਂਦੇ ਕਈ ਵਾਰ। ਜਿਵੇਂ ਕਾਂਗਰਸ 'ਚ ਵੀ ਕਈ ਬੰਦੇ ਇਹੋ ਜਿਹੇ ਨੇ, ਕਦੇ ਕਦੇ ਚੱਲਦੀ 'ਚ ਇੱਕ ਅੱਧਾ ਬਿਆਨ ਦੇ ਦਿੰਦੇ ਨੇ, ਜਿਵੇਂ ਉਹਨਾਂ ਨੂੰ ਫੜ ਕੇ ਚੱਕ ਦਿੰਦੇ ਨੇ ਕੰਮ, ਜਿਵੇਂ ਸਿਆਮ ਪਤਰੋਦਾ ਦੇ ਬਿਆਨ ਨੂੰ ਚੱਕਤਾ ਲੈ ਕੇ ਕਿ ਵੀ ਉਹਨੇ ਇਹੋ ਜਿਹੇ ਸਮੇਂ ਕੀ ਕਹਿਤਾ ਜੀ। ਇਦੋਂ ਪਹਿਲਾਂ ਕਦੇ ਕਦੇ ਮਨੀਸ਼ੰਕਰ ਅਈਅਰ ਨੇ ਇੱਕ ਬਿਆਨ ਦਿੱਤਾ ਸੀ, ਉਹਨਾਂ ਨੂੰ ਲੈ ਕੇ ਚੱਕਤਾ ਸੀ ਕੰਮ। ਉਹ ਮੇਰੇ ਖਿਆਲ ਨਾਲ ਗੱਲ ਉਹ ਐ ਨਹੀਂ ਕਹਿੰਦੇ ਹੁੰਦੇ ਕਿ ਉਹਨਾਂ ਦੀ ਗੱਲ ਨਾ ਵਾਜਬ, ਪਰ ਉਹ ਇਹੋ ਜਿਹੇ ਸਮੇਂ ਤੇ ਕੀਤੀ ਗਈ ਹੁੰਦੀ ਹੈ ਜਿਹੜਾ ਤੁਹਾਡਾ ਲਾਸ ਕਰ ਜਾਂਦੀ ਹੈ, ਕਈ ਵਾਰ ਨੁਕਸਾਨ ਕਰ ਜਾਂਦੀ ਹੈ। ਸ਼ਾਇਦ ਬਾਕੀ ਦੇ ਸਮੇਂ ਦੇ ਵਿੱਚ ਜਾਂ ਜਦੋਂ ਇਦੋਂ ਪਹਿਲਾਂ ਗੱਲਬਾਤ ਚੱਲਦੀ ਸੀ ਜਾਂ ਜਦੋਂ ਰਿਜ਼ਲਟ ਆ ਜਾਏਗਾ ਇਦੋਂ ਬਾਅਦ ਵੀ ਇਹ ਕਹਿਣਾ ਕਿ ਜੇ ਇਕੱਠੇ ਹੁੰਦੇ ਤਾਂ ਇੰਨੇ ਰਹਿ ਜਾਂਦੇ, ਉਹ ਮੌਕੇ ਹੋਰ ਹੁੰਦੇ ਨੇ। ਅਕਾਲੀ ਦਲ ਦੇ ਵਿੱਚ ਬਿਲਕੁਲ ਇਹ ਸਭ ਨੂੰ ਪਤਾ ਦੋ ਰਾਵਾਂ ਨੇ।
ਹਜੇ ਵੀ ਇਹਨਾਂ ਇਸ ਮੁੱਦੇ ਦੇ ਉੱਤੇ ਲੈ ਕੇ। ਪਰ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੀਇੰਗ ਏ ਪ੍ਰੈਜ਼ੀਡੈਂਟ ਜਦੋਂ ਕਲੀਅਰ ਕੱਟ ਸਟੈਂਡ ਲੈ ਲਿਆ ਕਿ ਆਪਾਂ ਅਲੱਗ ਲੜ ਰਹੇ ਹਾਂ ਤੇ ਅਲੱਗ ਲੜ ਰਹੇ ਹਾਂ, ਜਦੋਂ ਅਲੱਗ ਲੜ ਰਹੇ ਹਾਂ ਤੇ ਓਨਾ ਚਿਰ ਫੇਰ ਇਹ ਗੱਲਾਂ ਬਾਰ-ਬਾਰ ਕਰਨੀਆਂ ਕਿ ਐ ਹੋ ਜਾਂਦਾ ਐ ਹੋ ਜਾਂਦਾ, ਤਾਂ ਇਹ ਅਕਾਲੀ ਦਲ ਦੇ ਮਤਲਬ ਜਿਹੜਾ ਏਮ ਹੈ ਜਾਂ ਨਿਸ਼ਾਨਾ, ਚਾਹੇ ਬਾਅਦ ਦੇ ਵਿੱਚੋਂ ਜੁੜਨ ਨਾ ਜੁੜਨ, ਉਹਨੂੰ ਕਿਤੇ ਨਾ ਕਿਤੇ ਕਮਜ਼ੋਰ ਕਰਦਾ ਹੈ ਜਿਹੜਾ ਉਹ ਸਾਰੇ ਮਾਮਲੇ ਨੂੰ। ਔਰ ਹੁਣ ਅਕਾਲੀ ਦਲ ਕਿਵੇਂ ਆਪੋ ਆਪਣੇ ਬੰਦਿਆਂ ਨੂੰ ਸਮਝਾਏਗਾ, ਜਾਂ ਤਾਂ ਰੋਜ਼ ਬਰੀਫਿੰਗ ਹੋਵੇ ਵੀ ਤੁਸੀਂ ਜਦੋਂ ਗੱਲ ਕਰਨੀ ਆਹ ਚੀਜ਼ਾਂ ਨੇ, ਹੁਣ ਆਪਾਂ ਆਹ ਸਟੈਂਡ ਰੱਖਣਾ, ਆਹ ਨਹੀਂ। ਇੱਥੇ ਕਿਹੜਾ ਕੋਈ ਇਜਲਾਸ ਹੋ ਕੇ ਜਾਂ ਬਹੁਤ ਵੱਡੀ ਮੀਟਿੰਗ ਬੁਲਾ ਬੁਲਾ ਕੇ ਵਿਚਾਰਕ ਤੌਰ ਤੇ ਕਨਵਿੰਸ ਕਰਾਇਆ ਕਿ ਆਹ ਆਪਣਾ ਫੈਸਲਾ ਇਸ ਤਰੀਕੇ ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ। ਇਹ ਤਾਂ ਇਹਦੀ ਵੀ ਇੱਕ ਟ੍ਰੇਨਿੰਗ ਹੁੰਦੀ ਹੈ ਤੇ ਉਹਦੇ ਤੋਂ ਅਕਾਲੀ ਦਲ ਦੀ ਮਤਲਬ ਲੀਡਰਾਂ ਦੀ ਜਿਹੜੀ ਕਹਿਣ ਦਾ ਇੱਕ ਬਲ ਹੈ ਜਾਂ ਕਿਹੜੇ ਸਮੇਂ ਕਿਹੜੀ ਗੱਲ ਕਹਿਣੀ ਹੈ, ਉਹਦੇ ਚ ਪ੍ਰੋਬਲਮ ਆ ਰਹੀ ਹੈ ਇੱਕ ਗੱਲ। ਹਾਂ, ਬੀਜੇਪੀ ਇੱਕ ਕੇਡਰ ਬੇਸਡ ਹੋਰ ਟਾਈਪ ਦੀ ਪਾਰਟੀ ਹੈ। ਤਰੁਣ ਚੁੱਘ ਤਾਂ ਉਸ ਟ੍ਰੈਡੀਸ਼ਨ ਚੋਂ ਆਏ ਨੇ ਜਿਹੜੇ ਆਰਐਸਐਸ ਦੀ ਟ੍ਰੈਡੀਸ਼ਨ ਹੈ, ਜਿੱਥੇ ਰੋਜ਼ ਸ਼ਾਖਾਵਾਂ ਲੱਗਦੀਆਂ ਨੇ ਬਾਕੀ ਨੇ। ਤੇ ਬੀਜੇਪੀ ਆਪਣੇ ਸਪੋਕਸਪਰਸਨਾਂ ਨਾਲ ਤੇ ਮੇਨ ਲੀਡਰਾਂ ਨਾਲ ਉਹਨਾਂ ਦਾ ਇੱਕ ਨੈਟਵਰਕ ਹੈ ਜਿਹੜਾ ਡੇਲੀ ਦੀ ਤਰ੍ਹਾਂ ਬਰੀਫਿੰਗ ਵੀ ਹੁੰਦੀ ਹੈ, ਡੇਲੀ ਸਵੇਰ ਤੋਂ ਸ਼ਾਮ ਤੱਕ ਕੀ ਘਟਨਾ ਵਾਪਰ ਗਿਆ, ਤੁਸੀਂ ਕਹਿਣਾ ਕੀ ਹੈ, ਰਿਐਕਸ਼ਨ ਹੋਣਾ ਕੀ ਹੈ। ਇਹ ਜਿਹੜਾ ਇੱਕ ਤਾਲਮੇਲ ਹੁੰਦਾ ਲੀਡਰਸ਼ਿਪ ਦੇ ਨਾਲ, ਉਹ ਉਦੋਂ ਤੱਕ ਇਹੀ ਕਹਿਣਗੇ ਕਿ ਅਸੀਂ ਬਿਲਕੁਲ ਨਹੀਂ ਕਰਦੇ। ਔਰ ਇਹ ਤੋਂ ਬਾਅਦ ਲੋਕ ਇਹਦੇ ਵੀ ਤਾਂ ਅੰਦਾਜ਼ੇ ਲਾਉਂਦੇ ਨੇ ਨਾ ਫਿਰ ਕਿ ਤੁਹਾਡੇ ਪ੍ਰਾਈਮ ਮਿਨਿਸਟਰ ਤੇ ਤੁਹਾਡੇ ਹੋਮ ਮਿਨਿਸਟਰ ਤੇ ਬਾਕੀ ਅਕਾਲੀ ਦਲ ਤੇ ਕਿਉਂ ਨਹੀਂ ਬੋਲ ਰਹੇ ਫਿਰ ਭਾਈ ਸਾਹਿਬ, ਤੁਸੀਂ ਤਾਂ ਕਹਿ ਰਹੇ ਹੋ, ਉਹ ਕਿਉਂ ਨਹੀਂ ਕਹਿੰਦੇ? ਇਸ ਲਈ ਜਦ ਮਰਜ਼ੀ ਉਹ ਉੱਪਰਲੇ ਚਾਹਣਗੇ, ਹੇਠਲਿਆਂ ਦੇ ਤਾਂ ਕਹਿਣੀ ਕਰਨੀ ਨੂੰ ਕੋਈ ਸੁਣਦਾ ਨਹੀਂ ਨਾ। ਫਿਰ ਤਾਂ ਉਹੀ ਕਹਿਣਗੇ ਜੀ ਮੋਦੀ ਹੈ ਤਾਂ ਮੁਮਕਿਨ ਹੈ ਮੋਦੀ ਜੀ ਨੇ ਕਰ ਲਿਆ ਤੇ ਆਪਾਂ ਕੀ ਕਰੀਏ, ਇਹ ਸਾਡੇ ਹਿੱਤ 'ਚ ਹੈ ਜੀ, ਮੋਦੀ ਜੀ ਨੇ ਦੇਸ਼ ਹਿੱਤ ਸੋਚਿਆ ਹੋਊਗਾ, ਪੰਜਾਬ ਹਿੱਤ ਸੋਚਿਆ ਹੋਊਗਾ। ਜਿਵੇਂ ਅਲਾਇੰਸ ਜੇ ਕੋਈ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਪੁੱਛਦਾ ਹੈ, ਅਲਾਇੰਸ ਕੀਤਾ ਦੇਸ਼ ਹਿੱਤ 'ਚ ਕੀਤਾ, ਪੰਜਾਬ 'ਚ ਕਿਉਂ ਨਹੀਂ ਕੀਤਾ? ਉਹ ਪੰਜਾਬ ਹਿੱਤ 'ਚ ਨਹੀਂ ਕੀਤਾ। ਹਿੱਤ ਤਾਂ ਸਿੱਧੇ ਸਾਰੇ ਲੋਕਾਂ ਦੇ ਹੀ ਹੁੰਦੇ ਨੇ, ਬਾਕੀ ਜੋ ਮਰਜ਼ੀ ਚੱਲ।
ਅੱਛਾ, ਹਿੱਤ ਤਾਂ ਭਾਵੇਂ ਜਿਹੜੇ ਮਰਜ਼ੀ ਹੋਣ, ਪਰ ਇਹਨਾਂ ਦੋਨਾਂ ਨੇ ਨਾ ਇੱਕ ਬਰੀਕ ਮਹੀਨ ਜਿਹੀ ਜਿਹੜੀ ਲਾਈਨ ਹੁੰਦੀ ਹੈ ਨਾ ਰਿਸ਼ਤਿਆਂ ਦੇ ਵਿੱਚ, ਗੱਠਜੋੜਾਂ 'ਚ, ਉਹ ਬੜੀ ਨਿਭਾਈ ਹੈ। ਇਹਨਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਵੱਡੇ ਆਗੂਆਂ ਨੇ ਬੜੀ ਖਾਮੋਸ਼ੀ ਨਾਲ ਇਹ ਗੱਠਜੋੜ ਧਰਮ ਨਿਭਾਇਆ। ਕੱਲ ਕੇਜਰੀਵਾਲ ਸਾਹਿਬ ਨੂੰ ਮੈਂ ਦੇਖ ਰਿਹਾ ਸੀ ਚੰਡੀਗੜ੍ਹ ਦੇ ਵਿੱਚ, ਤਾਂ ਉਹ ਆਪਣਾ ਪਰਨਾ ਵੀ ਮਨੀਸ਼ ਤਿਵਾੜੀ ਦੇ ਗਲ 'ਚ ਪਾਉਂਦੇ ਦਿਸ ਰਹੇ ਸੀ। ਸੋ ਇੱਥੇ ਇਹਨਾਂ ਨੇ ਹਮਲੇ ਵੱਡੇ ਕੀਤੇ ਨਹੀਂ ਇੱਕ ਦੂਜੇ ਤੇ। ਗੱਠਜੋੜ ਨਾ ਹੋ ਕੇ ਵੀ ਗੱਠਜੋੜ ਲੱਗ ਰਿਹਾ, ਲੇਕਿਨ ਮੁਕਾਬਲੇ ਵੀ ਇੱਕ ਦੂਜੇ ਨਾਲ ਕਰ ਰਿਹਾ। ਇੰਜ ਕੋਈ ਸ਼ਿੱਦਤ 'ਚ ਕਮੀ ਆਈ ਲੱਗੀ ਵੀ ਨਹੀਂ ਮੈਨੂੰ ਵੀ ਜੇ ਲੜਾਈ ਸਪੋਜ਼ ਆਪਾਂ ਜਲੰਧਰ 'ਚ ਦੇਖੀਏ, ਅਸੀਂ ਪਟਿਆਲੇ 'ਚ ਦੇਖੀਏ, ਅਸੀਂ ਭਾਵੇਂ ਸੰਗਰੂਰ 'ਚ ਹੀ ਦੇਖੀਏ, ਜਿੱਥੇ ਜਿੱਥੇ ਵੀ ਗੁਰਦਾਸਪੁਰ 'ਚ ਦੇਖੀਏ, ਲੜਾਈ ਪੂਰੀ ਸ਼ਿੱਦਤ ਨਾਲ ਲੜ ਰਹੇ ਇੱਕ ਦੂਜੇ ਦੇ ਖਿਲਾਫ, ਪਰ ਸੰਜਮ ਬਣਾ ਕੇ ਚੱਲ ਰਹੇ ਆ। ਇਹਨਾਂ ਚੀਜ਼ਾਂ ਦੇ ਫਾਇਦੇ ਹੁੰਦੇ ਆ ਕਿ ਨੁਕਸਾਨ? ਮੈਨੂੰ ਲੱਗਦਾ ਹਮਲਾ ਤਾਂ ਚਾਹੀਦਾ। ਜੇ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਵਿੱਢੀ, ਸਭ ਤੋਂ ਵੱਧ ਕਾਂਗਰਸੀ ਉਹਦੀ ਜੱਦ ਚ ਆਏ, ਤਾਂ ਕਿਉਂ ਨਹੀਂ ਬੋਲਦੇ, ਉਹਨੂੰ ਪ੍ਰਾਪਤੀ ਕਿਉਂ ਨਹੀਂ ਦੱਸਦੇ, ਕਿਉਂ ਨਹੀਂ ਹਮਲਾ ਬੋਲਦੇ? ਮੈਨੂੰ ਲੱਗਦਾ ਇਹ ਜਿਹੜੀਆਂ ਚੀਜ਼ਾਂ ਥੋੜੀਆਂ ਬੈਕ ਸਟੇਜ ਚਲੇ ਗਈਆਂ ਨੇ, ਇਹਨਾਂ ਦੀ ਕੀਮਤ ਅਦਾ ਕਰਨੀ ਪਊਗੀ ਇੱਥੇ ਇਹਨਾਂ ਦੋਨਾਂ ਪਾਰਟੀਆਂ ਨੂੰ ਕਿ ਨਹੀਂ? ਤੁਹਾਨੂੰ ਲੱਗਦਾ ਹੈ ਕਿ ਫਿਰ ਵੀ ਦੂਜੀਆਂ ਜਿਹੜੇ ਖਾਸ ਤੌਰ ਤੇ ਅਕਾਲੀ ਦਲ ਦੀ ਕਮਜ਼ੋਰੀ, ਇਹਦਾ ਫਾਇਦਾ ਨਾ ਉਠਾ ਸਕਣ ਦੀ ਇਹ ਸਾਹਮਣੇ ਆ ਰਹੀ ਹੈ, ਇਹ ਦੋਨਾਂ ਦਾ ਗੱਠਜੋੜ ਐਕਸਪੋਜ਼ ਕਰਨ ਦੇ ਵਿੱਚ ਵੀ ਉਹ ਨਾਕਾਮਯਾਬ ਹੋ ਰਹੇ?
ਨਹੀਂ, ਮੈਨੂੰ ਲੱਗਦਾ ਜਿਹੜੇ ਠੀਕ ਹੈ ਕਿ ਜਿਹੜੇ ਨੈਸ਼ਨਲ ਲੀਡਰ ਆ ਰਹੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਆਏ ਜਾਂ ਕਾਂਗਰਸ ਦੇ ਆਏ, ਉਹਨਾਂ ਦੀ ਇੱਕ ਅੰਡਰਸਟੈਂਡਿੰਗ ਹੁੰਦੀ ਹੈ ਕਿ ਉੱਥੇ ਜਾ ਕੇ ਆਪਣੀ ਗੱਲ ਬੋਲੋ ਔਰ ਆਪਣੀ ਗੱਲ ਦੇ ਵਿੱਚ ਵੀ ਅਟੈਕ ਇਹ ਕਰੋ ਕਿ ਆਪਣਾ ਏਜੰਡਾ ਬੋਲੋ। ਨਾਰਮਲੀ ਰਾਹੁਲ ਗਾਂਧੀ ਤੇ ਬਾਕੀ ਤਾਂ ਇਹ ਤਾਂ ਆਪਣਾ ਏਜੰਡਾ ਬੋਲ ਕੇ ਹੀ ਗਏ ਨੇ, ਜਿੰਨੇ ਵੀ ਆਪਣਾ ਏਜੰਡੇ ਦਾ ਗੱਲ ਹੈ ਵੀ ਆਹ ਅਸੀਂ ਕਰਾਂਗੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਉਹਨਾਂ ਦਾ ਬੀਜੇਪੀ ਤੇ ਹੀ ਮੇਨ ਫੋਕਸ ਹੈ ਜ਼ਿਆਦਾਤਰ ਜੋ ਵੀ ਗੱਲ ਕੀਤੀ।
ਹੂੰ
ਪਰ ਹੇਠਲੀ ਲੀਡਰਸ਼ਿਪ 'ਚ ਕੰਟਰਾਡਿਕਸ਼ਨ ਲਗਾਤਾਰ ਦਿਖਾਈ ਦੇ ਰਹੀ ਹੈ। ਐਸੀ ਗੱਲ ਨਹੀਂ, ਪ੍ਰਤਾਪ ਬਾਜਵਾ ਜਦੋਂ ਵੀ ਕੋਈ ਇੰਟਰਵਿਊ ਸੁਣੋ, ਕਿਤੇ ਵੀ ਕੋਈ ਗੱਲ ਸੁਣੋ, ਉਹ ਪੂਰਾ ਨਿੱਠ ਕੇ ਇਹ ਗੱਲ ਕਹਿੰਦੇ ਨੇ। ਖੈਰੇ ਦੀ ਤਾਂ ਕੰਪੇਨ ਹੈ ਐਂਟੀ ਭਗਵੰਤ ਦੇ ਉਹਦੇ ਤੇ ਸਲੋਗਨ ਤੇ ਖੜੀ ਹੈ, ਲਗਾਤਾਰ ਉੱਥੇ ਚੱਲ ਹੀ ਰਿਹਾ, ਜਿਹੋ ਜਿਹਾ ਵੀ ਮਾਹੌਲ ਚੱਲ ਰਿਹਾ ਸਭ ਦੇ ਸਾਹਮਣੇ ਹੈ। ਲੋਕਲ ਸੀਟ ਵਾਈਜ਼ ਤਾਂ ਜਿਹੜੇ ਕੈਂਡੀਡੇਟ ਫੇਸ ਕਰ ਰਹੇ ਨੇ ਉਹ ਤਾਂ ਕਰ ਰਹੇ ਨੇ ਇਹ ਗੱਲ ਬਿਲਕੁਲ, ਔਰ ਇਹਦੇ 'ਚ ਇੱਕ ਬੈਲੈਂਸ ਜਿਹਾ ਨਜ਼ਰ ਆ ਰਿਹਾ ਕਿ ਜੇ ਨੈਸ਼ਨਲ ਲੀਡਰਸ਼ਿਪ ਇੱਥੇ ਕਹੂ, ਉਹਨੂੰ ਜ਼ਿਆਦਾ ਸਵਾਲਾਂ ਦਾ ਸਾਹਮਣਾ ਕਰਨਾ ਪਊਗਾ ਫਿਰ ਹੋਰ ਤਰੀਕੇ ਦੇ ਨਾਲ। ਉਹ ਕੱਢ ਗਏ ਨੇ ਆਪਦਾ ਟਾਈਮ, ਮੈਨੂੰ ਲੱਗਦਾ ਇੱਕ ਚੰਗੀ ਰਣਨੀਤੀ ਦੇ ਤਹਿਤ ਇੱਕ ਟਾਈਮ ਕੱਢ ਗਏ ਨੇ ਪੂਰੇ ਦਾ ਪੂਰਾ, ਔਰ ਉਹਨਾਂ ਨੂੰ ਲੋਕਲ ਨੂੰ ਛੱਡਿਆ ਹੋਇਆ ਵੀ ਤੁਸੀਂ ਆਪਣਾ ਵਰਤੋ, ਕੋਈ ਗੱਲ ਨਹੀਂ, ਜਿਵੇਂ ਵੀ ਸੀਟ ਦੇ ਮੁਤਾਬਕ, ਜਿਹੜੇ ਹਾਲਾਤ ਦੇ ਮੁਤਾਬਕ ਜਿਹੋ ਜਿਹਾ ਲੱਗਦਾ।
ਹੂੰ
ਔਰ ਉੱਥੇ ਕੰਟਰਾਡਿਕਸ਼ਨ ਜ਼ਿਆਦਾ ਆ ਰਹੀ ਹੈ ਜਿੱਥੇ ਐਂ ਲੱਗਦਾ ਵੀ ਮੁਕਾਬਲਾ ਹੀ ਇਹਨਾਂ 'ਚ ਦੋਨਾਂ 'ਚ ਜ਼ਿਆਦਾ ਹੋ ਗਿਆ, ਉੱਥੇ ਇੱਕ ਦੂਜੇ ਤੇ ਜ਼ਿਆਦਾ ਹੋ ਰਿਹਾ। ਜਿਵੇਂ ਤੁਸੀਂ ਦੇਖੋ ਜਿੱਥੇ ਮੁਕਾਬਲਾ ਹੋਊਗਾ ਉੱਥੇ ਹੀ ਹੋਏਗਾ। ਜੇ ਬਠਿੰਡੇ ਦੇ ਵਿੱਚ ਜੇਕਰ ਗੱਲ ਮੇਨ ਚੱਲ ਰਿਹਾ ਨਾ, ਮੇਨ ਬਾਦਲ ਨੇ ਅਸਲ 'ਚ ਸੈਂਟਰਲ ਪੁਆਇੰਟ ਬਠਿੰਡੇ ਦੇ ਵਿੱਚ, ਸਾਰਿਆਂ ਦਾ ਅਟੈਕ ਜਿਹੜੇ ਵਿਰੋਧੀ ਨੇ ਉਹ ਬਾਦਲਾਂ ਤੇ ਹੋਏਗਾ ਮੇਨਲੀ, ਕਿ ਜੇਕਰ ਇਹਨਾਂ ਨੂੰ ਡੈਮੇਜ ਕੀਤਾ ਜਾਂਦਾ ਤਾਂ ਮੇਰੇ ਵੱਲ ਵੋਟ ਆ ਜਾਊ, ਉਧਰ ਆ ਜਾਊਗੀ। ਇਸੇ ਢੰਗ ਦੇ ਨਾਲ ਇੱਥੇ ਜਿਹੜਾ ਮਾਮਲਾ ਹੈ ਲੁਧਿਆਣੇ ਦੇ ਵਿੱਚ ਮੇਨ ਟਾਰਗੇਟ ਬਿੱਟੂ ਹੈ ਕਾਂਗਰਸ ਦਾ ਜਿਹੜਾ, ਕਿਉਂਕਿ ਉਹਨਾਂ ਚੋਂ ਵੀ ਗਿਆ, ਉਹਨਾਂ ਨੂੰ ਲੱਗਦਾ ਵੀ ਲੁਧਿਆਣੇ 'ਚ ਬੀਜੇਪੀ ਨਾਲ ਸਾਡਾ ਸ਼ਾਇਦ ਜ਼ਿਆਦਾ ਮੁਕਾਬਲਾ ਨਾ ਇਸ ਲੈਵਲ ਤੇ। ਸੰਗਰੂਰ ਦੇ ਵਿੱਚ ਮੇਨ ਭਗਵੰਤ ਮਾਨ ਤੇ ਉਹਨਾਂ ਨੂੰ ਖਹਿਰਾ ਲੱਗਦਾ ਹੈ ਭਗਵੰਤ ਮਾਨ ਨੂੰ ਵੀ ਇਸ ਲੈਵਲ ਤੇ, ਉੱਥੇ ਹੋਰ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਸ ਪੱਧਰ ਦੇ ਉੱਤੇ ਨਜ਼ਰ ਆ ਰਹੀ ਹੈ। ਮਤਲਬ ਸੀਟ ਵਾਈਜ਼ ਵੀ ਫਰਕ ਪੈ ਰਿਹਾ, ਬਾਕੀ ਤਾਂ ਛੱਡੋ, ਓਵਰਆਲ ਤਾਂ ਪੈਣਾ ਹੀ ਸੀ ਜਿਹੜਾ। ਔਰ ਉਸ ਲੈਵਲ ਤੇ ਪੋਲਿਟਿਕਸ ਦੇ ਵਿੱਚ ਮੇਰਾ ਖਿਆਲ ਹੈ ਇਹੀ ਕੂਟਨੀਤਿਕ ਇੱਕ ਸਮਝ ਹੁੰਦੀ ਹੈ ਜਿੱਥੇ ਜਿੱਥੇ ਜਿਹੜੀ ਕੋਈ ਗੱਲ ਚੱਲਦੀ ਹੈ। ਹੁਣ ਸੁਖਬੀਰ ਬਾਦਲ ਦੀ ਆਪਾਂ ਗੱਲ ਕਰਦੇ ਹਾਂ, ਆਹ ਸੀਟਾਂ ਤੇ ਤਾਂ ਜਿਹੜਾ ਖਾਸ ਤੌਰ ਤੇ ਖਡੂਰ ਸਾਹਿਬ ਤੇ ਬਿਲਕੁਲ ਹੀ ਸੁਖਬੀਰ ਦਾ ਬੇਸਿਕ ਫੋਕਸ ਅੰਮ੍ਰਿਤਪਾਲ ਤੇ ਹੀ ਹੋ ਗਿਆ ਜ਼ਿਆਦਾ, ਹੋਰਾਂ ਸਾਰਿਆਂ ਨਾਲੋਂ ਛੱਡ ਕੇ, ਕਿਉਂਕਿ ਉਹਨੂੰ ਲੱਗਦਾ ਕਿ ਇਹ ਡੈਂਟ ਪਾ ਰਿਹਾ ਸਾਡੀ ਜਿਹੜੀ ਜਿੱਤ ਸੀ, ਜਿਹੜੀ ਅਸੀਂ ਸ਼ਾਇਦ ਇਸ ਸੀਟ ਨੂੰ ਪੰਥਕ ਦੇ ਨਾਂ ਤੇ ਜਿੱਤ ਸਕਦੇ ਸੀ, ਤੇ ਉਹ ਹੁਣ ਉਹ ਮੇਨ ਬੰਦਾ ਜਿਹਦੇ ਲੜਾਈ ਉਹਨਾਂ ਦੇ ਵਿੱਚ ਅੰਦਰੂਨੀ ਜ਼ਿਆਦਾ ਹੋ ਗਈ ਇਸ ਮਾਮਲੇ ਦੇ ਵਿੱਚ।
ਹੂੰ
ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਨਾਲ ਪ੍ਰੈਕਟੀਕਲ ਪੋਲਿਟਿਕਸ ਦਾ ਹਿੱਸਾ ਨੇ। ਪ੍ਰੈਕਟੀਕਲ ਪੋਲਿਟਿਕਸ ਜਿਹੜੀ ਹੈ ਕਈ ਵਾਰ ਉਹ ਚੀਜ਼ਾਂ ਨੂੰ ਉਧਰ ਦੱਬ ਕੇ ਲੈ ਜਾਂਦੀ ਹੈ, ਜਿਹੜਾ ਤੁਸੀਂ ਸਿਧਾਂਤਕ ਸੋਚਦੇ ਵੀ ਹੋ, ਉੱਥੇ ਦੇ ਹਾਲਾਤ ਉਧਰ ਨੂੰ ਤੁਹਾਨੂੰ ਮਜਬੂਰ ਕਰਦੇ ਨੇ ਕਿ ਤੁਸੀਂ ਇੰਨਾ ਕੁ ਸੋਚੋ, ਆਹ ਵੋਟ ਨਹੀਂ ਟੁੱਟੂਗੀ, ਇੰਨਾ ਕੁ ਆਹ ਕਰੋ, ਆਹ ਵੋਟ ਨਹੀਂ ਟੁੱਟੂਗੀ। ਲੋਕਲ ਬੰਦੇ ਉਹਦੇ ਤੇ ਫੋਕਸ ਕਰ ਰਹੇ ਨੇ।
ਮੈਨੂੰ ਲੱਗਦਾ ਇੱਥੇ ਅਕਾਲੀ ਦਲ ਤੇ ਬੀਜੇਪੀ ਦੀ ਲੀਡਰਸ਼ਿਪ ਇਸ ਗੱਲ ਨੂੰ ਉਭਾਰਨ 'ਚ ਨਾਕਾਮ ਰਹੀ ਹੈ, ਭਾਵੇਂ ਉਹ ਰਾਹੁਲ ਗਾਂਧੀ ਦੀ ਇੱਥੇ ਗੇੜੀ ਹੋਵੇ ਤੇ ਭਾਵੇਂ ਇੱਥੇ ਕੇਜਰੀਵਾਲ ਦਾ ਲਗਾਤਾਰ ਘੁੰਮਣਾ, ਕਿ ਉਹ ਕਿਉਂ ਨਹੀਂ, ਮਤਲਬ ਕਿਸੇ ਵੀ ਗੱਠਜੋੜ ਲਈ ਇਹੀ ਤਾਂ ਸਭ ਤੋਂ ਅਹਿਮ ਗੱਲ ਹੁੰਦੀ ਹੈ ਵੀ ਰਲ ਕੇ ਲੜ ਰਹੇ ਆ ਜੀ। ਇਹੀ ਤਾਂ ਅਕਾਲੀ ਦਲ ਨੂੰ ਹੁਣ ਤੱਕ ਪੇ ਕਰਨਾ ਪੈ ਰਿਹਾ ਕਿ ਉਹਨਾਂ ਦੇ ਉੱਤੇ ਯਕੀਨ ਹੀ ਕੋਈ ਨਹੀਂ ਕਰਦਾ ਵੀ ਇਹ ਇਕੱਲੇ ਹੈਗੇ ਵੀ ਹੈ ਕਿ ਨਹੀਂ, ਪਤਾ ਨਹੀਂ ਕੀ ਹੋਣ ਵਾਲਾ ਕੀ ਨਹੀਂ ਹੋਣ ਵਾਲਾ। ਬੀਜੇਪੀ ਤਾਂ ਭਾਵੇਂ ਇੱਕ ਖਾਸ ਵੋਟ ਦੇ ਉੱਤੇ ਕੇਂਦਰਿਤ ਹੈਗੀ ਹੈ ਤੇ ਉਹਨਾਂ ਨੂੰ ਫਾਇਦਾ ਵੀ ਉਸ ਚੀਜ਼ ਦਾ ਮਿਲੂ ਕਿ ਨਹੀਂ ਮਿਲੂ ਇਹ ਤਾਂ ਨਤੀਜੇ ਦੱਸਣਗੇ, ਪਰ ਮੋਟੇ ਤੌਰ ਤੇ ਜੇ ਇਸ ਗੱਲ ਨੂੰ ਇਹ ਉਭਾਰ ਸਕਦੇ ਤਾਂ ਸ਼ਾਇਦ ਇਹਨਾਂ ਨੂੰ ਥੋੜਾ ਜਿਹਾ ਸੌਖਾ ਹੁੰਦਾ ਵੀ ਇਹ ਲੜਾਈ ਇਹ ਤਾਂ ਨੂਰਾ ਕੁਸ਼ਤੀ ਹੈ। ਪਰ ਮੈਂ ਥੋੜਾ ਜਿਹਾ ਅੱਗੇ ਜਾਊਂਗਾ, ਹਾਈ ਕੋਰਟ ਦੇ ਵਿੱਚ ਮਾਮਲਾ ਐਡਰੈਸ ਹੋਇਆ, ਪੰਜਾਬ ਦੇ ਵਿੱਚ ਕਿਸਾਨੀ ਨੇ ਥੋੜਾ ਜਿਹਾ ਅਸਰ ਤਾਂ ਆਪਣਾ ਪਾਇਆ, ਇਸ ਇਲੈਕਸ਼ਨ ਤੇ ਵੀ ਪਾਇਆ। ਹੁਣ ਕਿਸਾਨੀ ਸ਼ੰਭੂ ਤੇ ਵੀ ਹੈ, ਭਾਵੇਂ ਉਹ ਦੋ ਅਹਿਮ ਗਰੁੱਪਾਂ ਦੀ ਅਗਵਾਈ ਦੇ ਵਿੱਚ ਹੀ ਹੈ। ਕੱਲ ਹਾਈ ਕੋਰਟ 'ਚ ਇਹ ਮਾਮਲਾ ਜਦੋਂ ਵਿਚਾਰਿਆ ਗਿਆ, ਪੰਜਾਬ ਤੇ ਹਰਿਆਣਾ ਨੂੰ ਪੁੱਛਿਆ ਗਿਆ ਕਿ ਕਿੰਨੀ ਕੁ ਦੇਰ ਇਹ ਬਲਾਕੇਜ ਰਹੂਗੀ, ਕਿੰਨੀ ਕੁ ਦੇਰ ਇਹ ਤੁਸੀਂ ਰਸਤੇ ਬੰਦ ਰੱਖੋਗੇ ਜਾਂ ਰੱਖੇ ਜਾਣਗੇ। ਸ਼ੰਭੂ ਦਾ ਜ਼ਿਕਰ ਹੋ ਰਿਹਾ ਤੇ ਕਿਸਾਨੀ ਸੰਦਰਭ ਵਿੱਚ ਹੋ ਰਿਹਾ, ਕਿਵੇਂ ਤੁਸੀਂ ਇਹਨੂੰ ਦੇਖ ਰਹੇ ਹੋ? ਇਹ ਸਰਕਾਰਾਂ ਨੇ ਵਾਕਿਆ ਕੋਈ ਯਤਨ ਤਾਂ ਕੀਤੇ ਹੀ ਨਹੀਂ। ਉਦੋਂ ਜਿਹੜੀ ਗੱਲਬਾਤ ਹੋਈ ਆ ਉਹਦੇ ਵਿੱਚ ਮੁੱਖ ਮੰਤਰੀ ਵੀ ਐਕਟਿਵ ਲੱਗਦੇ ਸੀ, ਸਾਡੀਆਂ ਫੋਰਸਸ ਦੇ ਲੋਕ ਵੀ ਵਿੱਚ ਵੱਡੇ ਅਧਿਕਾਰੀ ਵੀ ਲੱਗੇ ਹੋਏ ਸੀ। ਉਸ ਤੋਂ ਬਾਅਦ ਕੋਈ ਐਫਰਟਸ ਨਹੀਂ ਲੱਗੇ, ਇਹਨਾਂ ਨੂੰ ਉਠਾਉਣ ਦੇ ਯਤਨ ਨਹੀਂ ਹੋਏ, ਕੋਈ ਛੋਟੀ ਮੋਟੀ ਕੋਈ ਰਿਆਇਤ ਦੇ ਕੇ ਕੋਈ ਗੱਲਬਾਤ ਕਰਕੇ ਇਹਨੂੰ ਉਠਾਇਆ ਜਾ ਸਕਦਾ ਹੁੰਦਾ। ਸੋ ਹਾਈ ਕੋਰਟ ਦੇ ਇਸ ਪੁੱਛਣ ਤੋਂ ਬਾਅਦ ਹੁਣ ਇਹਨਾਂ ਕੋਲ ਕਹਿਣ ਲਈ ਹੈ ਕਿ ਪੰਜਾਬ ਤੇ ਹਰਿਆਣਾ ਕੋਲ ਜੀ?
ਨਹੀਂ, ਅਜੇ ਵੀ ਪ੍ਰੈਕਟੀਕਲ ਸਿਚੁਏਸ਼ਨ ਇਹ ਹੈ, ਸੜਕ ਕਿਸਾਨਾਂ ਨੇ ਰੋਕੀ ਉਹ ਨਹੀਂ ਹੋਈ ਅਜੇ ਤੱਕ। ਉਹ ਵੀ ਜਿਹੜੀ ਸ਼ੰਭੂ ਅਜੇ ਵੀ ਰੋਕੀ ਹੈ, ਉਹ ਤਾਂ ਪੁਲ ਦੇ ਇੱਧਰਲੇ ਪਾਸੇ ਨੇ, ਸੜਕ ਤਾਂ ਪੁਲ ਦੇ ਉੱਪਰ ਦੀ ਜਾ ਰਹੀ ਹੈ, ਪੁਲ ਤੇ ਤਾਂ ਹੈ ਹੀ ਨਹੀਂ। ਰੇਲ ਰੋਕੀ ਸੀ ਉਹਨਾਂ ਨੇ ਛੱਡਤੀ। ਰੌਲਾ ਇਹ ਹੈ ਕਿ ਉਹ ਇਹ ਸਰਕਾਰ ਵਾਲੇ ਪਾਸੇ ਵੀ ਜਾਂਦਾ ਵੀ ਤੁਸੀਂ ਪੁਲ ਕਿੰਨਾ ਕੁ ਚਿਰ ਰੋਕ ਕੇ ਰੱਖਣਾ ਹੈ, ਜੇ ਰੋਕਿਆ ਗਿਆ ਤੇ ਤੁਸੀਂ ਛੱਡ ਦਿਓ। ਜੇ ਹਾਂ ਉਹ ਪੁਲ ਤੇ ਸਾਫ਼ ਹੋ ਜਾਂਦਾ ਤੇ ਉੱਥੇ ਆ ਕੇ ਉਹ ਫੇਰ ਬਹਿ ਜਾਂਦੇ ਨੇ, ਫੇਰ ਸੜਕ ਤਾਂ ਰੋਕੀ ਮੰਨੀ ਜਾਊਗੀ, ਔਰ ਨਹੀਂ ਤਾਂ ਉਹ ਸੜਕ ਤਾਂ ਜਿਹੜੀ ਜਾਂਦੀ ਹੈ ਦਿੱਲੀ ਨੂੰ ਤੇ ਉਹ ਤਾਂ ਨਹੀਂ ਰੋਕੀ ਹੋਈ ਉਸ ਪੱਧਰ ਦੇ ਉੱਤੇ। ਖਨੌਰੀ ਵੀ ਮਤਲਬ ਜਿਹੜੀਆਂ ਜਾਂਦੀਆਂ ਨੇ, ਜੇਕਰ ਉਹ ਰਸਤਾ ਛੱਡਣਗੇ ਤੇ ਰਸਤਾ ਛੱਡਣ ਲਈ ਉਹ ਤਾਂ ਕਹਿੰਦੇ ਨੇ ਜਾਂਦਾ ਰਹੇ, ਸਾਨੂੰ ਤਾਂ ਲੋੜ ਹੀ ਨਹੀਂ ਹੈ, ਪਰ ਸਾਨੂੰ ਵੀ ਜਾਣ ਦਿਓ। ਇੱਕ ਮਾਮਲਾ ਉਹਦੇ ਚ ਵੱਡਾ ਇਹ ਖੜਾ, ਵੈਸੇ ਅੱਜ ਦਾ ਮਾਮਲਾ ਨਹੀਂ, ਕੋਰਟ ਕੋਲ ਪਹਿਲਾਂ ਹੀ ਇਹ ਪਟੀਸ਼ਨਾਂ ਪਈਆਂ ਹੋਈਆਂ ਸੀ ਜਦੋਂ ਸ਼ੁਰੂ ਹੋਇਆ, ਹੁਣ ਤਾਂ 100 ਦਿਨ ਤੋਂ ਜ਼ਿਆਦਾ ਹੋ ਗਿਆ। ਉਦੋਂ ਵੀ ਇਹ ਸੀ ਕਿ ਰਸਤੇ ਖੁਲਵਾਏ ਜਾਣ, ਕਿਉਂ ਰਸਤੇ ਬੰਦ ਨੇ? ਉਦੋਂ ਵੀ ਕੋਰਟ ਨੇ ਕਿਹਾ, ਸਰਕਾਰ ਤੋਂ ਵੀ ਪੁੱਛਿਆ ਤੁਸੀਂ ਬੰਦ ਕਿਉਂ ਕੀਤੇ? ਇਹ ਵੀ ਨਾਲ ਕੋਰਟ ਕਹਿੰਦੀ ਹੈ ਵੀ ਇਹਨਾਂ ਦਾ ਪੀਸਫੁਲ ਜਾਣਾ ਇਹਨਾਂ ਦਾ ਸੰਵਿਧਾਨਕ ਹੱਕ ਹੈ, ਪਰ ਨਾਲ ਇਹ ਕਿਹਾ ਸੀਗਾ ਕਿ ਤੁਸੀਂ ਜੀ ਟਰੈਕਟਰ ਨਾ ਲੈ ਕੇ ਜਾਓ, ਤੁਸੀਂ ਜੇਸੀਬੀ ਮਸ਼ੀਨਾਂ ਨਾ ਲੈ ਕੇ ਜਾਓ, ਵੈਸੇ ਚਲੇ ਜਾਓ। ਉਹਨਾਂ ਨੇ ਇਹ ਵੀ ਕਹਿਤਾ ਵੀ ਠੀਕ ਹੈ ਜੀ ਵੈਸੇ ਇਜਾਜ਼ਤ ਦਿਓ।
ਸਰਕਾਰ ਵੱਲੋਂ ਤਾਂ ਵੈਸੇ ਵੀ ਇਜਾਜ਼ਤ ਨਹੀਂ ਮਿਲੀ ਵੀ ਅਸੀਂ ਟਰੈਕਟਰਾਂ ਤੇ ਨਹੀਂ ਜਾਵਾਂਗੇ, ਅਸੀਂ ਵੈਸੇ ਚਲੇ ਜਾਵਾਂਗੇ ਆਪਣੇ ਸਾਧਨਾਂ ਤੇ, ਦਿਓ ਇਜਾਜ਼ਤ ਦਿੱਲੀ ਜਾਣ ਦੀ। ਤੇ ਹੁਣ ਰੌਲਾ ਤਾਂ ਉੱਥੇ ਖੜਾ ਕਿ ਕੀ ਜੈਨੂਅਨਲੀ ਇਹ ਗੱਲ ਹੋ ਸਕਦੀ ਹੈ ਕਿ ਜੇ ਸਰਕਾਰੀ ਧਿਰ ਨੇ ਰੋਕੇ ਹੋਏ ਨੇ ਤਾਂ ਕੋਰਟ ਆਰਡਰ ਕਿਉਂ ਨਹੀਂ ਕਰਦੀ ਕਿ ਤੁਸੀਂ ਖੋਲੋ ਇਹਨਾਂ ਨੂੰ?
ਜੀ
ਤੇ ਜੇ ਕਿਸਾਨੀ ਧਿਰ ਉਹਨੂੰ ਫਿਰ ਵੀ ਰੋਕਦੀ ਹੈ ਉਦੋਂ ਸਮਾਂ, ਫਿਰ ਤੁਸੀਂ ਕਿਸਾਨਾਂ ਤੇ ਕਹਿ ਸਕਦੇ ਹੋ ਕਿ ਤੁਸੀਂ ਕਿਉਂ ਰੋਕ ਰਹੇ ਹੋ। ਜੇ ਕਿਸਾਨ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਇੱਥੇ ਬੈਠਣਾ ਹੀ ਨਹੀਂ ਨਾ, ਸਾਡਾ ਤਾਂ ਕੋਈ ਪ੍ਰੋਗਰਾਮ, ਸਾਡਾ ਤਾਂ ਰਾਮਲੀਲਾ ਗਰਾਊਂਡ ਜਾਣ ਦਾ ਜਾਂ ਸਾਡਾ ਤਾਂ ਦਿੱਲੀ ਜਾਣ ਦਾ, ਸਾਨੂੰ ਉੱਥੇ ਕਿਉਂ ਨਹੀਂ ਜਾਣ ਦਿੰਦੇ? ਇਹ ਤਾਂ ਇੱਕ ਬੇਸਿਕ ਜਿਹਾ ਕੁਐਸਚਨ ਹੈ। ਅਸੀਂ ਪੀਸਫੁਲ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਆਹ ਨਾ ਲੈ ਕੇ ਜਾਓ, ਅਸੀਂ ਉਹ ਵੀ ਨਹੀਂ ਲੈ ਕੇ ਜਾ ਰਹੇ। ਫਿਰ ਲੌਜਿਕ ਕੀ ਆਊਗਾ ਗਵਰਨਮੈਂਟ ਦੇ ਸਾਹਮਣੇ ਵੀ ਇਹ ਚੱਕਰ ਕੀ ਹੈ, ਫਿਰ ਉਲਟਾ ਚੱਕਰ ਜਿਹੜਾ ਚੱਲ ਰਿਹਾ ਉਸ ਮਾਮਲੇ ਦੇ ਵਿੱਚ। ਔਰ ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਜਿੱਥੇ ਜਿੱਥੇ ਵੀ ਇਹ ਸਮੱਸਿਆਵਾਂ ਆ ਰਹੀਆਂ ਨੇ, ਆ ਉਰੇ ਚੰਡੀਗੜ੍ਹ ਦੇ ਵਿੱਚ ਆ ਰਹੀ ਹੈ ਤੁਹਾਡੇ ਸਾਹਮਣੇ, ਰਸਤਾ ਰੋਕਿਆ ਹੋਇਆ chief minister, chief minister supreme court ਤੱਕ ਚਲਾ ਗਿਆ।
ਜੀ
ਹਾਈ ਕੋਰਟ ਦਾ ਆਰਡਰ ਸੀ ਕਿ ਖੁਲਾਓ 12 ਘੰਟੇ ਘੱਟੋ ਘੱਟ। ਸਰਕਾਰ ਤਾਂ ਆਪਣਾ ਰਸਤਾ ਖੋਲ੍ਹਣ ਲਈ ਤਿਆਰ ਨਹੀਂ ਹੈ ਵੀ ਆ ਖੁਲਾ ਦਿਓ, ਤਾਂ ਚੰਡੀਗੜ੍ਹੀਆਂ ਨੂੰ ਹੈ ਨਾ, ਪੌਸ਼ ਏਰੀਏ ਦੇ ਲੋਕਾਂ ਨੂੰ ਫਰਕ ਪੈ ਰਿਹਾ, ਤੇ ਉੱਥੇ ਤੁਸੀਂ ਬੰਦ ਰੱਖਿਆ ਹੋਇਆ। ਫਿਰ ਆ ਗਿਆ ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਇਹ ਸੜਕ ਤੇ ਬੈਠੇ ਨੇ, ਹੁਣ ਬੰਦੇ ਵੀ ਬਹੁਤ ਥੋੜੇ ਬੈਠੇ ਨੇ, ਇੱਥੇ ਵੀ ਵਾਰ-ਵਾਰ ਹਾਈ ਕੋਰਟ ਕਹਿ ਰਹੀ ਹੈ ਇਹਨੂੰ ਖੁਲਾਓ, ਹੁਣ ਚੁਕਾਓ ਤੇ ਇਹਦਾ ਕੀ ਕਰਦੇ ਹੋ ਤੁਸੀਂ। ਤੇ ਉੱਥੇ ਵੀ ਸਰਕਾਰਾਂ ਦਾ ਐਟੀਟਿਊਡ ਤੁਹਾਡੇ ਸਾਹਮਣੇ ਆ ਚਾਰ ਚੁਫੇਰੇ ਸਾਰੇ ਕਿਤੇ। ਇਹ ਇਕੱਲੀ ਕਿਸਾਨੀ ਦੇ ਮਾਮਲੇ ਦੇ ਵਿੱਚ ਨਹੀਂ ਹੈ, ਇਹ ਸਾਰੇ ਮਾਮਲਿਆਂ ਦੇ ਵਿੱਚ ਹੀ ਇਹੀ ਐਟੀਟਿਊਡ ਹੈ। ਤੁਸੀਂ ਦੇਖੋ ਤਾਂ ਇਹਨੂੰ ਗਵਰਨੈਂਸ ਕਿਵੇਂ ਕਹਿੰਦੇ ਨੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਇਹ ਗੁੱਡ ਗਵਰਨੈਂਸ ਹੋ ਗਈ ਜਾਂ ਕਿਹੋ ਜਿਹੀ ਹੋ ਗਈ? ਜਾਂ ਤਾਂ ਤੁਸੀਂ ਉਹਨਾਂ, ਉਹ ਤੁਹਾਡੇ ਬੰਦੇ ਨੇ, ਉਹਨਾਂ ਨਾਲ ਕੋਈ ਨੈਗੋਸ਼ੀਏਟ ਕਰਕੇ ਉਹ ਖੁਲਾ ਲਓ, ਨਹੀਂ ਤੁਸੀਂ ਉਹਨਾਂ ਨੂੰ ਰਸਤਾ ਦੇ ਕੇ ਖੁਲਾ ਲਓ ਵੀ ਆਜੋ ਇੱਧਰ ਸਾਈਡ ਤੇ ਬਹਿ ਜਾਓ, ਤੁਹਾਨੂੰ ਆਹ ਜਗ੍ਹਾ ਦਿੱਤੀ ਹੋਈ ਹੈ, ਇੱਥੇ ਬੈਠੋ, ਆਪਣੀ ਰੈਲੀ ਕਰ ਲਓ।
ਹੂੰ
ਰਾਮਲੀਲਾ ਗਰਾਊਂਡ ਇਸ ਲਈ ਦਿੱਤੀ ਹੋਈ ਹੈ, ਜੰਤਰ ਮੰਤਰ ਇਸ ਲਈ ਦਿੱਤਾ, ਸਾਰੇ ਲੋਕ ਪ੍ਰੋਟੈਸਟ ਕਰਦੇ ਨੇ, ਐਸਕੇਐਮ ਕਰਕੇ ਹੀ ਆਇਆ ਹੁਣ ਉਦੋਂ ਬਾਅਦ।
ਹੂੰ
ਇਸ ਲਈ ਇਹ ਇੰਨਾ ਭੰਬਲ ਭੂਸਾ ਹੈ, ਸਰਕਾਰਾਂ ਅੱਗੇ ਪੈਰ ਪੁੱਟਣਾ ਹੀ ਨਹੀਂ ਚਾਹੁੰਦੀਆਂ ਕਿਸੇ ਜਵਾਬਦੇਹੀ ਦੇ ਤੌਰ ਦੇ ਉੱਤੇ। ਔਰ ਇਹ ਉਸੇ ਕਮਿਸ਼ਨ ਦੀ ਵੀ ਇੱਕ ਗੱਲ ਹੈ ਜਿਹਨੇ ਆਪਣੀ ਰਿਪੋਰਟ ਦੇਣੀ ਹੈ, ਜਸਟਿਸ ਜਿਹੜਾ ਠਾਕੁਰ ਕਮਿਸ਼ਨ ਹੈ, ਜਿਹੜਾ ਕਮੇਟੀ ਬਣਾਈ ਹੋਈ ਹੈ ਜਿਸ 'ਚ ਸ਼ੁਭਕਰਨ ਦਾ ਮਾਮਲਾ ਆਇਆ ਕਿ ਉਹ ਉਧਰ ਹੈ, ਉਹਨਾਂ ਨੇ ਅਜੇ ਵੀ ਉਹ ਚੀਜ਼ਾਂ ਮੰਗੀਆਂ ਨੇ ਸਰਕਾਰਾਂ ਤੋਂ, ਇੰਨਾ ਚਿਰ ਦੀਆਂ ਨਹੀਂ ਦਿੱਤੀਆਂ ਕਿ ਉਹ ਪੋਸਟਮਾਰਟਮ ਰਿਪੋਰਟ, ਉਹ ਚੀਜ਼ਾਂ ਦਿਓ, ਗੋਲੀ ਕਿਹੜੀ ਨਾਲ ਮਰਿਆ, ਕਿਹੜੀ ਗੋਲੀ ਚਲਾਈ ਗਈ, ਕਿਵੇਂ ਕੀਤਾ। ਹਜੇ ਕਮਿਸ਼ਨ ਉਹ ਰਿਪੋਰਟਾਂ ਮੰਗ ਰਿਹਾ ਤੇ ਉਹ ਰਿਪੋਰਟਾਂ ਸਰਕਾਰਾਂ ਦੀ ਇਹਦਾ ਮਤਲਬ ਮਨਮਾਨੀ ਹੈ ਨਾ। ਜੇ ਤੁਸੀਂ ਇੱਕ ਹਾਈ ਕੋਰਟ ਦਾ ਆਰਡਰ ਹੈ, ਉਹਨੇ ਇੱਕ ਕਮੇਟੀ ਬਣਾਈ ਹੋਈ ਹੈ, ਉਹ ਕਮੇਟੀ ਤੁਹਾਡੇ ਤੋਂ ਰਿਕਾਰਡ ਮੰਗਦੀ ਹੈ ਸਭ ਕਿਸਮ ਦਾ। ਜੇ ਉਹ ਤੁਸੀਂ ਰਿਕਾਰਡ ਵੀ ਨਹੀਂ ਦਿੰਦੇ ਤਾਂ ਹਾਈ ਕੋਰਟ ਨੂੰ ਗਵਰਨਮੈਂਟਾਂ ਦੇ ਖਿਲਾਫ ਕੋਈ ਕੁਛ ਕਰਨਾ ਚਾਹੀਦਾ ਵੀ ਭਾਈ ਤੁਸੀਂ ਕਿਉਂ ਨਹੀਂ ਦਿੰਦੇ ਸਾਰਾ ਮਾਮਲਾ। ਇਹ ਸਾਰੇ ਐਡੇ ਮਾਮਲੇ ਨੇ, ਚੱਲ ਚੱਲ ਮੈਨੂੰ ਲੱਗਦਾ ਵੀ ਸਾਡਾ ਢਾਂਚਾ ਇਸ ਨਾਲ ਗੱਲ ਤੇ ਹੀ ਖੜਾ ਹੈ ਵੀ ਹੌਲੀ ਹੌਲੀ ਥੱਕ ਥਕਾ ਕੇ ਆਪੇ ਮਾਮਲੇ ਪਿੱਛੇ ਚਲੇ ਜਾਂਦੇ ਨੇ ਬੈਕ ਡੋਰ ਤੇ, ਤੇ ਫਿਰ ਆਪਾਂ ਦੇਖ ਲਾਂਗੇ ਪਰਦੇ 'ਚ ਆ ਜਾਂਦੇ ਨੇ, ਫਿਰ ਆਪਾਂ ਕਹਾਂਗੇ ਹੁਣ ਕੰਡੇ ਕਿਉਂ ਉਖਾੜਨੇ ਨੇ ਜੀ, ਬਹੁਤ ਟਾਈਮ ਹੋ ਗਿਆ, ਹੁਣ ਤਾਂ ਸਮਾਂ ਲੰਘ ਗਿਆ, ਹੁਣ ਆਪਾਂ ਇਹ ਤੋਂ ਅਗਲੀ ਗੱਲ ਕਰੀਏ। ਫਿਰ ਉਹ ਐਂ ਹੀ ਦਬਦੇ ਦਬਦੇ ਮੁੱਦੇ ਹੌਲੀ ਹੌਲੀ ਇਕੱਠੇ ਹੋਣੇ ਸ਼ੁਰੂ ਹੁੰਦੇ ਨੇ, ਫਿਰ ਉਹ ਵਿਸਫੋਟਕ ਹੋ ਜਾਂਦੇ ਨੇ ਇੱਕ ਸਟੇਜ ਤੇ ਜਾ ਕੇ। ਇਹਨਾਂ ਨੂੰ ਫੌਰੀ ਹੱਲ ਕਰਨਾ ਬੜਾ ਜ਼ਰੂਰੀ ਚੀਜ਼ ਹੈ। ਬਹੁਤ ਲਮਕਾਓਗੇ ਤਾਂ ਉਹ ਖਤਰਨਾਕ ਹੋ ਜਾਂਦੇ ਨੇ, ਨਾਸੂਰ ਵੀ ਬਣ ਜਾਂਦੇ ਨੇ। ਪਰ ਇਹ ਸਰਕਾਰਾਂ ਦੇ ਤੇ ਵੀ ਰਿਫਲੈਕਸ਼ਨ ਹੈ, ਸਾਡੇ ਜਸਟਿਸ ਸਿਸਟਮ ਤੇ ਵੀ ਰਿਫਲੈਕਸ਼ਨ ਹੈ, ਝਲਕ ਹੈ ਕਿ ਅਸੀਂ ਮਾਮਲਿਆਂ ਨੂੰ ਕਿਵੇਂ ਨਜਿੱਠਦੇ ਹਾਂ ਜਾਂ ਕਿੰਨੇ ਕੁ ਟਾਈਮ 'ਚ ਟਾਈਮ ਬਾਉਂਡ ਤਰੀਕੇ ਨਾਲ ਨਜਿੱਠਣ ਦੀ ਸਾਡੇ 'ਚ ਕਾਬਲੀਅਤ ਹੈਗੀ ਹੈ ਜਾਂ ਨਹੀਂ ਹੈਗੀ ਹੈ।
ਕੌਮੀ ਇਨਸਾਫ ਮੋਰਚੇ ਦੇ ਮਾਮਲੇ 'ਚ ਜਦੋਂ ਹਾਈ ਕੋਰਟ ਜਮ੍ਹਾਂ ਸਖਤ ਹੋ ਗਿਆ ਤਾਂ ਫਿਰ ਸਰਕਾਰ ਸੁਪਰੀਮ ਕੋਰਟ 'ਚ ਚਲੇ ਗਈ ਕਿ ਸੈਂਸਿਟਿਵ ਮਾਮਲਾ ਹੈ ਤੇ ਇਹਨੂੰ ਇਦਾਂ ਨਾ ਨਜਿੱਠਿਆ ਜਾਵੇ। ਮੈਨੂੰ ਲੱਗਦਾ ਉੱਥੋਂ ਵੀ ਰਾਹਤ ਮਿਲ ਗਈ। ਸਰਕਾਰ ਇਸ ਮਾਮਲੇ ਨੂੰ ਜੇ ਉਹਨਾਂ ਦੇ ਕੋਲ ਬੈਠ ਕੇ ਐਡਰੈਸ ਕਰਨਾ ਚਾਹੁੰਦੀ ਤੇ ਜ਼ਿਆਦਾ ਸੌਖਾ ਤਰੀਕਾ ਸੀ। ਤੁਹਾਡੀ ਗੱਲ ਠੀਕ ਹੈ, ਕੁਝ ਹਿਰਦੇ ਸ਼ਾਂਤ ਵੀ ਕਰ ਲੈਣੇ ਚਾਹੀਦੇ ਕਦੇ, ਕੋਈ ਨਾ ਕੋਈ ਭਰੋਸਾ, ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਚੀਜ਼ਾਂ ਨੂੰ ਸੈਟਲ ਵੀ ਕਰਦੀ ਆ। ਇਸੇ ਕਰਕੇ ਦੇਰ ਤੱਕ ਬੇਚੈਨੀਆਂ ਪ੍ਰਵੇਲ ਕਰਦੀਆਂ ਰਹਿੰਦੀਆਂ, ਤੁਰਦੀਆਂ ਰਹਿੰਦੀਆਂ ਤੇ ਫਿਰ ਉਹ ਕਿਸੇ ਨਾ ਕਿਸੇ ਜਗ੍ਹਾ ਤੇ ਜਾ ਕੇ ਫੁੱਟਦੀਆਂ ਨੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸ਼ੁਕਰੀਆ ਜੀ।